RkTv ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕਿਸ਼ਨ ਭੁੰਬਲੀ ਤੇ ਮੇਰੇ ਨਾਲ ਮੌਜੂਦ ਨੇ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਰਜਿੰਦਰ ਸਿੰਘ ਜੀ, ਹਰ ਬੰਦਾ, ਹਰ ਇਨਸਾਨ ਆਪਣੇ ਸਮਾਜ ਦੇ ਵਿੱਚ ਰਹਿ ਕੇ ਤੇ ਆਪਣੇ ਆਪਣੇ ਤਰੀਕੇ ਨਾਲ ਜਿਉਣ ਦੀ ਸਮਰੱਥਾ ਰੱਖਦਾ,
ਹੂੰ ਹੂੰ
ਤੇ ਸਾਨੂੰ ਸਮਾਜ ਵਿੱਚ ਰਹਿ ਕੇ ਕਿਸ ਤਰ੍ਹਾਂ ਵਿਚਰਨਾ ਚਾਹੀਦਾ, ਕਿਸ ਤਰ੍ਹਾਂ ਸਮਾਜ ਦੇ ਜਿਹੜੇ ਆ ਉਹ ਲੋਕਾਂ ਦੀ ਭਲਾਈ ਕਰਨੀ ਚਾਹੀਦੀ ਆ, ਜਾਂ ਸਾਡੇ ਕੀ ਫਰਜ਼ ਨੇ
ਹੂੰ
ਇੱਥੇ ਰਹਿ ਕੇ ਵੀ ਆਪਾਂ ਸਮਾਜ ਦੇ ਵਿੱਚ ਆਏ ਆ ਤੇ ਕਿਵੇਂ ਆਪਾਂ ਸੁਧਾਰਨ ਦੀ ਕੋਸ਼ਿਸ਼ ਕਰਨੀ ਆ, ਜਾਂ ਆਪਣੇ ਬੱਚਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰਨੀ ਆ ਵੀ ਸਮਾਜ ਸੇਵਾ ਜਿਹੜੀ ਹੁੰਦੀ ਆ ਤੇ ਉਹ ਕਿਵੇਂ ਮਤਲਬ ਆਪਾਂ ਕਰ ਸਕਦੇ ਆ, ਤੇ ਕਿਵੇਂ ਆਪਾਂ ਆਪਣੇ ਬੱਚਿਆਂ ਨੂੰ ਜਾਂ ਹੋਰਨਾਂ ਨੂੰ ਵੀ ਦੱਸ ਸਕਦੇ ਆ ਵੀ ਨਹੀਂ, ਸਮਾਜ ਸੇਵਕ ਜਿਹੜੇ ਹੁੰਦੇ ਨੇ ਉਹ ਕਿੱਦਾਂ ਕਰਦੇ ਆ, ਕਿਸ ਤਰ੍ਹਾਂ ਚੱਲਦਾ, ਆਪਾਂ ਨੂੰ ਕੀ ਕਰਨਾ ਚਾਹੀਦਾ, ਆਪਾਂ ਪਿੰਡ 'ਚ ਰਹਿੰਦੇ ਆ ਜਾਂ ਆਪਾਂ ਸ਼ਹਿਰ ਵਿੱਚ ਰਹਿੰਦੇ ਆ ਤੇ ਆਪਾਂ ਨੂੰ ਸਾਡੇ ਕਿਹੜੇ ਫਰਜ਼ ਨੇ ਜਿਹੜੇ ਉਹ ਵੀ ਸਾਨੂੰ ਨਿਭਾਉਣੇ ਚਾਹੀਦੇ ਆ।
ਹੂੰ ਹੂੰ ਹੂੰ। ਠੀਕ ਹੈ ਡਾਕਟਰ ਸਾਹਿਬ, ਵੇਖੋ ਜਿਹੜੇ ਵਾਤਾਵਰਨ 'ਚ ਅਸੀਂ ਰਹਿ ਰਹੇ ਹਾਂ ਨਾ, ਜਿਹੜੇ ਸਮਾਜ 'ਚ ਰਹਿ ਰਹੇ ਹਾਂ, ਪਿੰਡ 'ਚ ਜਾਂ ਸ਼ਹਿਰ 'ਚ ਰਹਿ ਰਹੇ ਹਾਂ, ਫਰਜ਼ ਤੇ ਸਾਡੇ ਬਣਦੇ ਆ ਕਿ ਅਸੀਂ ਸਾਰਿਆਂ ਨਾਲ ਰਲ ਮਿਲ ਕੇ ਰਹੀਏ।
ਜੀ, ਜੀ, ਬਿਲਕੁਲ ਜੀ।
ਠੀਕ ਆ ਜੀ। ਬਾਕੀ ਵੇਖੋ ਜੀ, ਜਿਹੜੀ ਹੁਣ ਸਿੱਖਿਆ ਮਿਲ ਰਹੀ ਆ ਨਾ, ਜਿਹੜੇ ਬੱਚੇ ਸਾਡੇ ਸਕੂਲਾਂ 'ਚ ਜਾ ਰਹੇ ਨਵੇਂ, ਤੇ ਹੁਣ ਜਿੱਦਾਂ ਦਾ ਸਾਡਾ ਸਿੱਖਿਆ ਦਾ ਪੱਧਰ ਹੋ ਗਿਆ ਵਾ, ਉਹਦੇ ਹਿਸਾਬ ਨਾਲ ਸਮਾਜ ਦੇ ਵਿੱਚ ਰਹਿਣਾ ਉਹਨਾਂ ਨੂੰ ਨਾ ਥੋੜਾ ਜਿਹਾ ਔਖਾ ਲੱਗਦਾ ਰਲ ਮਿਲ ਕੇ, ਕਿਉਂਕਿ ਪਹਿਲਾਂ ਜਿਹੜਾ ਸਮਾਜ ਦੇ ਵਿੱਚ ਲੋਕ ਰਹਿੰਦੇ ਸੀ, ਪੁਰਾਣੇ ਬਜ਼ੁਰਗ ਜਿੱਦਾਂ ਇਕੱਠੇ ਬਹਿ ਕੇ ਇੱਕ ਦੂਜੇ ਨਾਲ ਹੱਸ ਖੇਡ ਕੇ ਟਾਈਮ ਪਾਸ ਕਰਦੇ ਸੀਗੇ।
ਹੂੰ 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 ਜੀ ਜੀ। ਹੂੰ
ਹੁਣ ਤਾਂ ਬੱਚਿਆਂ ਨੂੰ ਉਹ ਮਤਲਬ ਹੀ ਨਹੀਂ।
ਹੂੰ ਹੂੰ
ਹੁਣ ਤਾਂ ਸਵੇਰੇ ਸਕੂਲ ਗਏ ਤੇ ਸਕੂਲੋਂ ਘਰ, ਤੇ ਬਸਤਾ ਹੀ ਇੰਨਾ ਭਾਰਾ ਵਾ ਵੀ ਮੈਂ ਕਹਿੰਦਾ ਧੌਣ ਮੋੜਨ ਦਾ ਵੀ ਉਹਨਾਂ ਕੋਲ ਹੈ ਨਹੀਂ ਟਾਈਮ।
ਹੂੰ ਬਿਲਕੁਲ ਜੀ।
ਤੇ ਬਾਕੀ ਰਹਿੰਦੀ ਜਿਹੜੀ ਕਸਰ ਆ ਉਹ ਸਕੂਲ ਕੱਢੀ ਜਾਂਦੇ ਆ।
ਹੂੰ ਹੂੰ
ਉਹਨਾਂ ਨੇ ਇੱਕ ਵੀ ਸ਼ਬਦ ਉੱਥੇ ਇਹ ਨਹੀਂ ਦੱਸਣਾ ਵੀ ਤੁਸੀਂ ਸਮਾਜ ਦੇ ਵਿੱਚ ਰਹਿਣਾ ਕਿੱਦਾਂ, ਤੁਹਾਡੀਆਂ ਰਿਸ਼ਤੇਦਾਰੀਆਂ ਜਾਂ ਤੁਹਾਡੇ ਕੀ ਫਰਜ਼ ਬਣਦੇ ਨੇ, ਉਹ ਕੁਛ ਨਹੀਂ ਸਮਝਾਉਣਾ।
ਜੀ, ਜੀ ਜੀ, ਬਿਲਕੁਲ ਜੀ।
ਉਹਨਾਂ ਬਸ ਜੋ ਕਿਤਾਬ 'ਚ ਲਿਖਿਆ ਉਹ ਉਹਨਾਂ ਨੂੰ ਬਲੈਕ ਬੋਰਡ ਤੇ ਸਮਝਾ ਦੇਣਾ, ਉਹਨਾਂ ਸੁਣ ਕੇ ਘਰ ਆ ਜਾਣਾ।
ਹੂੰ ਹੂੰ
ਠੀਕ ਆ ਨਾ। ਇਹ ਅਧਿਆਪਕਾਂ ਦਾ ਵੀ ਬਹੁਤ ਵੱਡਾ ਇਹਦੇ ਵਿੱਚ ਯੋਗਦਾਨ ਆ, ਤੇ ਉਹਨਾਂ ਨੂੰ ਵੀ ਚਾਹੀਦਾ ਵੀ ਇਹ ਚੀਜ਼ਾਂ ਜਿਹੜੀਆਂ ਅਸੀਂ ਬੱਚਿਆਂ ਨੂੰ ਸਮਝਾਉਣੀਆਂ, ਜ਼ਰੂਰੀ ਨਹੀਂ ਆ ਵੀ ਜਿਹੜੀਆਂ ਕਿਤਾਬਾਂ 'ਚ ਲਿਖਿਆ ਉਹ ਸਿੱਖਿਆ ਵਾ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਠੀਕ ਆ ਨਾ। ਬਾਕੀ ਐਕਟੀਵਿਟੀਆਂ ਵੀ ਚਾਹੀਦੀਆਂ ਨੇ।
ਜੀ ਜੀ ਬਿਲਕੁਲ ਬਿਲਕੁਲ।
ਠੀਕ ਆ ਨਾ। ਉਹਨਾਂ ਨੇ ਪਹਿਲਾਂ ਵੇਖੋ ਜਦੋਂ ਪੜ੍ਹਦੇ ਸੀਗੇ ਸਰਕਾਰੀ ਸਕੂਲਾਂ 'ਚ, ਤੇ ਉਦੋਂ ਇਹ ਚੀਜ਼ਾਂ ਸੀਗੀਆਂ ਵੀ ਸਰਕਾਰੀ ਸਕੂਲ 'ਚ ਰਹਿੰਦਿਆਂ ਹੋਇਆਂ ਉਹ ਸਕੂਲ ਦੇ ਟੀਚਰ ਕਹਿੰਦੇ ਸੀਗੇ ਵੀ ਤੁਹਾਡਾ ਕੈਂਪ ਲੱਗਣਾ, ਫਲਾਣੇ ਪਿੰਡ 'ਚ ਜਾਣਾ, ਉੱਥੇ ਨਾ ਕੱਚਾ ਰਸਤਾ ਵਾ, ਉੱਤੇ ਮਿੱਟੀ ਪਾਉਣੀ ਜੇ,
ਹੂੰ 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 ਹੂੰ
ਮਿੱਟੀ ਪਾਉਣ ਨੂੰ ਲੇਬਰ ਵੀ ਮਿਲ ਸਕਦੀ ਸੀਗੀ।
ਹੂੰ ਹੂੰ
ਉਹ ਇਹ ਸੀਗਾ ਕਿ ਉਹ ਸਮਾਜ ਦੇ ਵਿੱਚ ਜਾਣਗੇ, ਉੱਥੋਂ ਦੇ ਲੋਕ ਕਿੱਦਾਂ ਰਹਿਣ ਦੇ ਉੱਥੇ, ਇਹਨਾਂ ਬੱਚਿਆਂ ਨੂੰ ਪਤਾ ਲੱਗੇ, ਨਾਲ ਉਹ ਕੰਮ ਕਰਾਉਣਗੇ।
ਜੀ ਜੀ ਹੂੰ ਹੂੰ ਹੂੰ
ਠੀਕ ਹੈ ਨਾ? ਮੁੜ ਕੇ ਹੋ ਸਕਦਾ ਇਹਨਾਂ ਨੇ ਵੀ ਕਿਸੇ ਨੇ ਅਗਾੜੀ ਇੰਜੀਨੀਅਰ ਬਣਨਾ, ਕਿਸੇ ਨੇ ਲੇਬਰ ਦਾ ਕੰਮ ਕਰਨਾ, ਕਿਸੇ ਨੇ ਮਿਸਤਰੀ ਬਣਨਾ।
ਹੂੰ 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 ਹੂੰ
ਠੀਕ ਹੈ ਨਾ? ਇਸ ਕਰਕੇ ਉਹ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਸੀਗੇ ਇਦਾਂ ਦੇ ਕੰਮ, ਪਿੰਡਾਂ ਦੇ ਵਿੱਚ ਕੈਂਪ ਲਵਾਉਣੇ, ਕਈ ਉਹਨਾਂ ਨੇ ਸਫਾਈ ਦੇ ਕੈਂਪ ਲਵਾਉਣੇ।
ਹੂੰ ਹੂੰ ਜੀ ਜੀ ਹੂੰ ਹੂੰ
ਠੀਕ ਆ ਜੀ। ਤੇ ਉਹਦੇ ਨਾਲ ਬੜਾ ਜ਼ਿਆਦਾ ਬੱਚਿਆਂ ਨੂੰ ਮਿਲਦਾ ਸੀਗਾ ਉਤੋਂ ਸਿੱਖਣ ਨੂੰ ਕੁਛ।
ਸਿੱਖਣ ਨੂੰ ਮਿਲਦਾ, ਉਤਸ਼ਾਹ ਮਿਲਦਾ ਹੈ, ਠੀਕ ਹੈ।
ਠੀਕ ਆ ਨਾ? ਹੁਣ ਕਦੀ ਵੇਖਿਆ ਜੇ ਕਿਸੇ ਬੱਚੇ ਨੇ ਕੈਂਪ ਲਾਇਆ?
ਬਿਲਕੁਲ ਜੀ, ਬਿਲਕੁਲ ਜੀ। ਉਹ ਜਦੋਂ ਵੇਖੋ ਜੀ ਜਦੋਂ ਸਰ
ਕਿਸੇ ਪ੍ਰਾਈਵੇਟ ਸਕੂਲ ਨੇ ਇੱਥੇ ਕਿਹਾ ਹੋਵੇ ਵੀ ਚਲੋ ਅੱਜ ਕੈਂਪ ਲੱਗਣਾ ਜੇ ਤੇ ਤੁਸੀਂ ਉੱਥੇ ਆਇਓ ਜੀ, ਹੈਂ?
ਬਿਲਕੁਲ ਜੀ। ਹੂੰ ਹੂੰ ਹੂੰ, ਠੀਕ ਹੈ ਜੀ।
ਹੁਣ ਤੇ ਮਤਲਬ ਹੀ ਨਹੀਂ ਆ।
ਹੂੰ।
ਤੇ ਇਹਦੇ ਤੋਂ ਹੀ ਅਗਾੜੀ ਸਮਾਜ ਸੇਵੀ ਬਣਨੇ।
ਹਾਂ ਬਿਲਕੁਲ ਜੀ। ਮੈਂ ਵੀ ਕਈ ਵਾਰੀ ਵੀ ਆਪਾਂ ਦੇਖਿਆ ਜਦੋਂ ਸਕੂਲ ਜਾਂਦੇ ਹੁੰਦੇ ਸੀ ਤੇ ਜਦੋਂ ਵੀ ਅਹ, ਛੁੱਟੀ ਹੋਣ ਤੋਂ ਪਹਿਲਾਂ ਜਿੱਦਾਂ ਵੀ ਨਾਵਾਂ ਪੀਰੀਅਡ ਲੱਗਣ ਜਾਣਾ ਹੈ ਕਿ ਨਹੀਂ, ਉਹ ਤੋਂ ਪਹਿਲਾਂ ਹੈੱਡ ਮਾਸਟਰ ਸਾਹਿਬ ਨੇ ਜਾਂ ਪੀਟੀ ਮਾਸਟਰ ਨੇ ਆ ਜਾਣਾ।
ਹੂੰ ਹਾਂਜੀ ਹਾਂਜੀ
ਉਹਨੇ ਕਹਿਣਾ ਯਾਰ ਪਹਿਲਾਂ ਇੱਕ ਵਾਰ ਸਾਰੇ ਗਰਾਊਂਡ ਦੀ ਸਕੂਲ ਦੀ ਸਫਾਈ ਕਰੋ।
ਬਿਲਕੁਲ
ਠੀਕ ਹੈ। ਉਹ ਸਫਾਈ ਕਰਨ ਦਾ ਰਜਿੰਦਰ ਸਿੰਘ ਜੀ ਮਤਲਬ ਇਹ ਸੀਗਾ ਵੀ ਇੱਕ ਤੇ ਜਿਹੜਾ ਬੱਚੇ ਦੇ ਮਨ 'ਚ ਹੰਕਾਰ ਆ ਥੋੜਾ ਜਿਹਾ, ਉਹ ਥੋੜਾ ਡਾਊਨ ਹੋਏਗਾ, ਠੀਕ ਹੈ।
ਬਿਲਕੁਲ ਬਿਲਕੁਲ।
ਇੱਕ ਉਹਨੂੰ ਸਿੱਖਿਆ ਮਿਲੇਗੀ ਵੀ ਕੱਲ ਨੂੰ ਮੈਂ ਕਿਸੇ ਵੀ ਮਤਲਬ ਅਹੁਦੇ ਤੇ ਪਹੁੰਚਣਾ ਤੇ ਜਾਂ ਮੈਂ ਮਤਲਬ ਕੱਲ ਨੂੰ ਮਜ਼ਦੂਰੀ ਕਰਦਾ ਜਾਂ ਮੈਂ ਅਫਸਰ ਬਣਦਾ, ਤੇ ਉਹ ਮੇਰੇ ਫਰਜ਼ ਬਣਦੇ ਆ ਮੈਂ ਕੱਲ ਨੂੰ ਕਿਸ ਤਰੀਕੇ ਨਾਲ ਆਪਣੇ ਸਮਾਜ ਦੇ ਵਿੱਚ ਰਹਿ ਕੇ ਤੇ
ਹੂੰ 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 ਸੇ ਸਫਾਈ ਵੀ ਤਾਂ ਜ਼ਰੂਰੀ ਆ।
ਜ਼ਰੂਰੀ ਹੈ, ਬਿਲਕੁਲ।
ਵੇਖੋ, ਇਹਦੇ ਨਾਲ ਹੀ ਜਿਹੜੀਆਂ ਬਿਮਾਰੀਆਂ ਲੱਗਣੀਆਂ।
ਜੀ ਜੀ ਹੂੰ
ਠੀਕ ਆ। ਤੇ ਇਹਨਾਂ ਚੀਜ਼ਾਂ ਨੂੰ ਉਹ ਪਹਿਲਾਂ ਹੀ ਸਿਖਾ ਦਿੰਦੇ ਸੀਗੇ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖੋ।
ਹੂੰ ਸਾਫ਼ ਰੱਖੋ, ਬਿਲਕੁਲ ਬਿਲਕੁਲ ਜੀ,
ਠੀਕ ਆ ਨਾ? ਹੁਣ ਨਾਲੀਆਂ ਸਾਫ਼ ਕਰਾਉਣੀਆਂ ਕਈ ਵਾਰੀ, ਗਲੀਆਂ ਦੀ ਸਫਾਈ ਕਰਾਉਣੀ, ਤੇ ਉਹ ਇਸੇ ਕਰਕੇ ਕਰਾਉਂਦੇ ਸੀਗੇ ਵੀ ਇਹਨਾਂ ਨੂੰ ਸਿੱਖਿਆ ਮਿਲੇ, ਕੱਲ ਨੂੰ ਇਹਨਾਂ ਨੇ ਮਾਂ ਪਿਓ ਬਣਨਾ, ਠੀਕ ਆ, ਕਿਸੇ ਦੇ ਗੁਆਂਢੀ ਬਣਨਾ, ਤੇ ਇਹਨਾਂ ਨੂੰ ਪਤਾ ਤੇ ਹੋਵੇ ਉੱਥੇ ਜਾ ਕੇ ਕਿੱਦਾਂ ਰਹਿਣਾ।
ਬਿਲਕੁਲ ਜੀ। ਹੂੰ ਹੂੰ ਜੀ ਜੀ ਬਿਲਕੁਲ। ਹੂੰ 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 ਬਿਲਕੁਲ ਜੀ।
ਤੇ ਨਹੀਂ ਤੇ ਕਈ ਇਹ ਵੀ ਹੈਗੇ ਨੇ ਵੀ ਉੱਥੇ ਉਦਾਂ ਬੰਦਿਆਂ ਨੇ ਕਹਿਣਾ ਵੀ ਅਸੀਂ ਬਹੁਤ ਜ਼ਿਆਦਾ ਸਮਾਜ ਸੇਵੀ ਆ, ਤੇ ਗਵਾਂਢੀਆਂ ਦਾ ਲਾਗੋਂ ਪਾਣੀ ਨਿਕਲਦਾ ਤੇ ਉਹਨਾਂ ਆਖਣਾ ਇਹਦੀ ਨਾਲੀ 'ਚ ਰੋੜਾ ਠੋਕ ਦੋ, ਗਾਂਹ ਪਾਣੀ ਨਾ ਜਾਵੇ।
ਬਿਲਕੁਲ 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 ਜੀ ਜੀ ਠੀਕ।
ਠੀਕ ਆ। ਤੇ ਜ਼ਰੂਰੀ ਨਹੀਂ ਆ ਵੀ ਅਸੀਂ ਉੱਤੋਂ ਸਮਾਜ ਸੇਵੀ ਆ ਤੇ ਅੰਦਰੋਂ ਇਦਾਂ ਦਾ ਕੰਮ ਕਰੀਏ।
ਹੂੰ ਹੂੰ ਬਿਲਕੁਲ ਰਜਿੰਦਰ ਜੀ, ਇਹ ਵੇਖੋ ਕੋਈ ਨਾ ਜਿੰਨੇ ਵੀ ਪਿੰਡ ਵਾ ਜਾਂ ਸ਼ਹਿਰ ਆ ਜਾਂ ਉਹ ਕੋਈ ਆਪਣਾ ਤੁਸੀਂ ਲਾ ਲਓ ਵੀ ਪਿੰਡ ਦੇ ਵਿੱਚ ਪੰਜ ਸੱਤ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ ਵੀ ਕੋਈ ਵੀ ਸਮਾਜ ਸੇਵਕ ਹੁੰਦਾ ਹੈ ਕਿ ਯਾਰ ਮੈਂ ਥੋੜਾ ਜਿਹਾ ਨਾ ਆਪਣੇ ਪਿੰਡ ਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂ, ਠੀਕ ਆ।
ਹੂੰ ਹੂੰ ਹੂੰ
ਤੇ ਜੇ ਉਹ ਇੱਕ ਬੰਦਾ ਉੱਠ ਪੈਂਦਾ ਕਿ ਚਲੋ ਜੀ ਮੈਂ ਥੋੜੀ ਸੇਵਾ ਲੈਣਾ, ਮੈਨੂੰ ਸੇਵਾ ਬਖਸ਼ਿਸ਼ ਕਰੋ, ਠੀਕ ਆ।
ਹੂੰ ਹੂੰ ਹੂੰ
ਤੇ ਉਹਦੇ ਨਾਲ ਜਿਹੜੇ ਪੰਜ ਸੱਤ ਬੰਦੇ ਪਿੰਡ ਦੇ ਮੋਹਤਬਾਰ ਹੁੰਦੇ ਆ ਜਾਂ ਸਿਰ ਕੱਢ ਹੁੰਦੇ ਆ ਜਾਂ ਥੋੜੇ ਸ਼ਰਾਰਤੀ ਬੰਦੇ ਹੁੰਦੇ ਆ, ਠੀਕ ਆ, ਜਿਨ੍ਹਾਂ ਦਾ ਫਰਜ਼ ਆ ਵੀ ਮੈਂ ਨਹੀਂ ਇਹ ਕੰਮ ਹੋਣ ਨਹੀਂ ਦੇਣਾ, ਉਹ ਜਦੋਂ ਫਿਰ ਬੰਦਾ ਸਮਾਜ ਸੇਵਕ ਦਾ ਕੰਮ ਕਰਨਾ ਸ਼ੁਰੂ ਕਰਦਾ ਤੇ ਉਸੇ ਟਾਈਮ ਤੇ ਉਹਨਾਂ ਨੇ ਕੋਈ ਨਾ ਕੋਈ ਲੱਤ, ਨਹੀਂ ਨਹੀਂ ਇਹਦਾ ਯਾਰ ਪੈਸੇ ਖਾਣ ਦਾ ਬਹਾਨਾ ਬਣ ਗਿਆ, ਠੀਕ ਹੈ, ਇਹਨੂੰ ਕਿਸੇ ਤਰੀਕੇ ਨਾਲ ਇਹਨੇ ਹੁਣ ਬਾਹਰੋਂ ਪੈਸੇ ਮੰਗਾਊਗਾ ਤੇ ਢਿੱਡ ਆਪਣਾ ਭਰਨਾ ਇਹਨੇ ਤੇ ਬਹਾਨਾ ਜਿਹੜਾ ਇਹਨੇ ਸਮਾਜ ਸੇਵਕ ਦਾ ਲਾ ਲੈਣਾ।
ਹੂੰ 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 ਹੋ ਸਕਦਾ ਉਹ ਬੰਦਾ ਸੱਚਾ ਹੋਵੇ, ਠੀਕ ਹੈ ਨਾ?
ਬਿਲਕੁਲ ਬਿਲਕੁਲ ਹੈ ਕਿ ਨਹੀਂ?
ਤੇ ਫਰਜ਼ ਤੇ ਸਾਡੇ ਇਹ ਬਣਦੇ ਆ ਵੀ ਜੇ ਬੰਦਾ ਕੋਈ ਕੰਮ ਚੰਗਾ ਕਰਨ ਡਿਆ, ਪਹਿਲਾਂ ਵੇਖੋ ਤਾਂ ਸਹੀ ਵੀ ਇਹ ਬੰਦਾ ਸਹੀ ਆ, ਕੰਮ ਸਹੀ ਕਰਨ ਡਿਆ ਵਾ, ਉਹਦਾ ਸਹਿਯੋਗ ਦਿਓ।
ਹਾਂ ਬਿਲਕੁਲ। ਹਾਂ ਬਿਲਕੁਲ। ਜੀ ਜੀ ਜੀ। ਹੂੰ ਹੂੰ ਹੂੰ
ਠੀਕ ਆ? ਸਮਾਜ ਦੇ ਵਿੱਚ ਰਹਿਣਾ, ਸਮਾਜ ਦੀ ਸੇਵਾ ਕਰਨਾ, ਮਤਲਬ ਇਹੋ ਹੀ ਆ ਵੀ ਤੁਸੀਂ ਉਹ ਇੱਕ ਦੂਜੇ ਨਾਲ ਰਲ ਕੇ ਕੰਮ ਕਰ ਸਕੋ।
ਬਿਲਕੁਲ ਜੀ, ਠੀਕ ਹੈ ਜੀ।
ਠੀਕ ਆ ਨਾ? ਫੇਰ ਹੀ ਅਸੀਂ ਆਪਣੇ ਸਮਾਜ ਨੂੰ ਸੇਧ ਦੇ ਸਕਦੇ ਹਾਂ ਕੋਈ।
ਹੂੰ ਹੂੰ ਬਿਲਕੁਲ ਬਿਲਕੁਲ।
ਠੀਕ ਹੈ ਨਾ? ਇਕੱਲਾ ਬੰਦਾ ਤਾਂ ਕੁਝ ਵੀ ਨਹੀਂ ਕਰ ਸਕਦਾ।
ਕੁਛ ਨਹੀਂ ਬਸ, ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਠੀਕ ਆ ਜੀ? ਤੇ ਇਹਦੇ ਵਿੱਚ ਹਰ ਬੰਦੇ ਦਾ ਫਰਜ਼ ਬਣਦਾ ਵੀ ਵੇਖੋ, ਕਈ ਵਾਰੀ ਨਾ ਅਸੀਂ ਘਰ ਹੀ ਬਣਾਉਣ ਡਏ, ਪਿੱਛੇ ਅਸੀਂ ਬਹੁਤ ਪੈਸਾ ਲਾ ਲੈਣਾ ਘਰ ਦੇ ਵਿੱਚ, ਤੇ ਜਦੋਂ ਆਉਣੀ ਆ ਅੱਗੇ ਥੜੀ ਬਣਾਉਣ ਦੀ ਵਾਰੀ, ਗੇਟ ਲਾਉਣਾ, ਉਹ ਕਹਿਣਾ ਸਾਰਾ ਗਲੀ 'ਚ ਬਣਾ ਦਈਏ,
ਹੂੰ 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 ਹੂੰ
ਕਿਸੇ ਦੀ ਟਰਾਲੀ ਟਰੈਕਟਰ ਨਾ ਲੰਘ ਜੇ, ਕਿਸੇ ਦੀ ਗੱਡੀ ਨਾ ਲੰਘੇ।
ਹੂੰ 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 ਹੂੰ
ਸਾਡਾ ਗੇਟ ਖੁੱਲਾ ਹੋ ਗਿਆ ਨਾ, ਸਾਡੀ ਅੰਦਰ ਆਜੂ ਗੱਡੀ, ਸਾਡਾ ਤੇ ਸਿੱਧਾ ਲੱਗ ਗਿਆ।
ਜੀ ਜੀ ਬਿਲਕੁਲ। ਹੂੰ ਹੂੰ
ਵੇਖੋ, ਜੇ ਸਮਾਜ ਦੇ ਵਿੱਚ ਰਹਿਣਾ ਨਾ ਤੇ ਫਿਰ ਬਾਕੀਆਂ ਦੇ ਨਾਲ ਰਲ ਕੇ ਰਹੋ।
ਰਲ ਕੇ ਰਹੋ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ ਨਾ? ਇਹ ਨਹੀਂ ਵੀ ਤੁਸੀਂ ਆਪਣੀ ਜਗ੍ਹਾ ਛੱਡ ਕੇ ਤੇ ਪਾਰਕ ਵੀ ਬਾਹਰ ਬਣਾ ਲਓ, ਦਰਖਤ ਬਾਹਰਲੇ ਪਾਸੇ ਲਾਓ, ਕਿਆਰੀਆਂ ਬਾਹਰ ਬਣਾ ਲਓ ਤੇ ਬਾਹਰਲੇ ਪਾਸੇ ਥੜੀਆਂ ਬਣਾ ਲਓ।
ਹੂੰ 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 ਜੀ ਹੂੰ
ਠੀਕ ਆ ਨਾ? ਇਹ ਨਹੀਂ ਮਤਲਬ ਬਣਦਾ। ਜੇ ਤੁਹਾਡੀ ਜਗ੍ਹਾ ਹੈਗੀ ਤਾਂ ਬਣਾ ਲਓ, ਨਹੀਂ ਤਾਂ ਕਿਸੇ ਦਾ ਰਾਹ ਕਿਉਂ ਰੋਕਦੇ ਜੇ?
ਬਿਲਕੁਲ ਬਿਲਕੁਲ ਠੀਕ ਠੀਕ ਹੈ ਜੀ, ਬਿਲਕੁਲ।
ਠੀਕ ਆ ਜੀ?
ਕੰਮ ਉਹ ਕਰਨਾ ਚਾਹੀਦਾ ਜਿਹਦੇ ਨਾਲ ਮਤਲਬ ਹਰ ਬੰਦੇ ਨੂੰ ਚੰਗਾ ਲੱਗੇ, ਬਿਲਕੁਲ, ਦਿੱਕਤ ਨਾ ਆਵੇ, ਠੀਕ ਆ
ਦਿੱਕਤ ਨਾ ਆਵੇ ਕਿਸੇ ਨੂੰ। ਠੀਕ ਆ ਨਾ? ਇਸ ਕਰਕੇ ਰਸਤਾ ਕਿਸੇ ਦਾ ਰੋਕਣਾ, ਨਾਲੀਆਂ ਜਿਹੜੀਆਂ ਰੋਕਣੀਆਂ, ਇਹ ਬੜੀ ਗਲਤ ਗੱਲ ਆ। ਇਹ ਵੀ ਤੇ ਸਮਾਜ ਦਾ ਹੀ ਹਿੱਸਾ ਨੇ।
ਜੀ ਜੀ ਬਿਲਕੁਲ।
ਜਿਹੜੀ ਜਗ੍ਹਾ 'ਚ ਅਸੀਂ ਰਹਿਣ ਡਏ ਆ, ਸਾਡਾ ਸਮਾਜ ਉਹੀ ਆ।
ਉਹ ਹੀ ਹੈ, ਬਿਲਕੁਲ ਜੀ, ਠੀਕ ਆ, ਬਿਲਕੁਲ ਬਿਲਕੁਲ ਸਹੀ ਹੈ।
ਠੀਕ ਆ? ਤੇ ਜੇ ਕਿਸੇ ਦਾ ਕੰਮ ਕਿਸੇ ਵੀਰ ਭਰਾ ਦਾ ਬਣਦਾ ਜਾਂ ਕਿਸੇ ਦੀ ਜੌਬ ਦਾ ਜਾਂ ਕਿਸੇ ਰਿਸ਼ਤੇ ਦਾ, ਤੇ ਸਾਡੇ ਫਰਜ਼ ਤੇ ਇਹੋ ਬਣਦੇ ਵੀ ਜਿੱਦਾਂ ਅਸੀਂ ਕਿਤੇ ਬੈਠੇ ਆ ਸਭਾ ਦੇ ਵਿੱਚ, ਜੇ ਕਿਸੇ ਭਲੇ ਮਾਨਸ ਨੇ ਬਾਹਰੋਂ ਆਣ ਕੇ ਪੁੱਛ ਹੀ ਲਿਆ, ਤੇ ਜ਼ਰੂਰੀ ਨਹੀਂ ਹੈ ਵੀ ਉਹ ਬੰਦਾ ਗਲਤ ਹੋਊਗਾ, ਉਹਨੂੰ ਉਹਦੇ ਘਰ ਤੇ ਪਹੁੰਚਾਓ।
ਹੂੰ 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 ਜੀ ਬਿਲਕੁਲ ਜੀ, ਬਿਲਕੁਲ ਠੀਕ ਹੈ।
ਠੀਕ ਹੈ ਨਾ?
ਹੂੰ ਹੂੰ
ਹੋ ਸਕਦਾ ਉਹਦੀ ਕੋਈ ਰਿਸ਼ਤੇ ਦੀ ਗੱਲ ਚੱਲਦੀ ਹੋਵੇ ਜਾਂ ਉਹਦਾ ਕੋਈ ਖਾਸ ਰਿਸ਼ਤੇਦਾਰ ਹੀ ਹੋਵੇ ਉਹਨੂੰ ਮਿਲਣ ਆਇਆ, ਅਸੀਂ ਉੱਥੋਂ ਤੱਕ ਪਹੁੰਚ ਨਹੀਂ ਦੇਣਾ।
ਹੂੰ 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 ਬਿਲਕੁਲ ਜੀ।
ਅਸੀਂ ਉਹਦੀ ਪਹਿਲਾਂ ਹੀ ਲਿਸਟ ਖੋਲ ਕੇ ਬਹਿ ਜਾਣਾ, ਅੱਛਾ ਅੱਛਾ ਉਹਦੇ ਘਰ ਜਾਣਾ, ਉਹ ਨਹੀਂ ਨਹੀਂ ਉਹਦਾ ਮੁੰਡਾ ਤੇ ਕੱਲ ਉਹ ਫਲਾਣੇ ਮੁੰਡੇ ਦੇ ਮਗਰ ਬੈਠਾ ਸੀਗਾ।
ਹੂੰ ਹੂੰ ਬਿਲਕੁਲ
ਯਾਰ ਉਹਦੇ ਮਗਰ ਬੈਠਾ, ਹੋ ਸਕਦਾ ਉਹਦੇ ਨਾਲ ਕਿਤੇ ਕੰਮ ਚੱਲਿਆ ਹੋਵੇ, ਹੋ ਸਕਦਾ ਉਹਦਾ ਕੋਈ ਸਾਧਨ ਹੀ ਨਾ ਹੋਵੇ ਕੋਈ ਜਾਣ ਦਾ, ਤੇ ਜੋ ਬੰਦਾ ਸ਼ਹਿਰ ਨੂੰ ਜਾਣ ਡਿਆ ਵਾ ਉਹਦੇ ਮਗਰ ਬਹਿ ਗਿਆ ਪਿੰਡ ਦਾ ਹੋ ਹੋਣ ਕਰਕੇ, ਤੇ ਇਹਦਾ ਮਤਲਬ ਇਹ ਆ ਵੀ ਉਹ ਗਲਤ ਹੋ ਗਿਆ।
ਜੀ ਜੀ। ਹੂੰ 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 ਹੂੰ
ਕਮ ਸੇ ਕਮ ਇਸ ਚੀਜ਼ ਨੂੰ ਤਾਂ ਵਿਚਾਰੋ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਹੂੰ
ਇਹ ਵੀ ਇੱਕ ਸਮਾਜ ਦਾ ਹੀ ਹਿੱਸਾ ਵਾ।
ਬਿਲਕੁਲ ਜੀ। ਵੇਖੋ ਜੀ, ਜੇ ਤੇ ਮੰਨ ਲਓ ਕੋਈ ਤੁਹਾਨੂੰ ਲੱਗਦਾ ਵੀ ਹਾਂ ਵੀ ਉਹ ਪਿੰਡ ਦੇ ਵਿੱਚ ਉਹ ਗਲਤ ਕੰਮ ਕਰਨ ਡਿਆ ਜਾਂ ਕੋਈ ਨਸ਼ਾ ਕਰਨ ਡਿਆ ਜਾਂ ਕੋਈ ਕਿਸੇ ਤਰੀਕੇ ਦਾ ਹੋਰ ਗਲਤ ਕੰਮ ਕਰਦਾ ਜਾਂ ਚੋਰੀ ਕਰਦਾ ਫੜਿਆ ਜਾਂਦਾ, ਠੀਕ ਆ, ਉਹ ਤੇ ਚਲੋ ਵੇਖੋ ਪਿੰਡ ਦਾ ਬੰਦੇ ਦਾ ਫਰਜ਼ ਬਣਦਾ ਸਿਆਣਪ ਹੋਣ ਦੇ, ਸਿਆਣਾ ਹੋਣ ਦੇ ਨਾਤੇ ਵੀ ਨਹੀਂ ਵੀ ਇਹ ਆਪਣੇ ਤੋਂ ਛੋਟਾ ਵਾ ਤੇ ਆਪਾਂ ਇਹਨੂੰ ਸਮਝਾਈਏ ਵੀ ਇਹ ਕੰਮ ਗਲਤ ਆ, ਜਦੋਂ ਕਿ ਇਹ ਰਸਤੇ ਤੇ ਜਾਵਾਂਗੇ ਇਹਦਾ ਰਸਤਾ ਗਾੜੀ ਜਾ ਕੇ ਅੰਜਾਮ ਇਹਦਾ ਗਲਤ ਨਿਕਲੂਗਾ, ਠੀਕ ਆ।
ਹੂੰ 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 ਬਿਲਕੁਲ। ਹੂੰ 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 ਹੂੰ
ਤੇ ਕਾਕਾ ਵੀ ਇਹ ਕੰਮ ਠੀਕ ਨਹੀਂ ਆ, ਤੇਰੇ ਵਾਸਤੇ ਆਹ ਕੰਮ ਸਹੀ ਆ, ਇਹ ਤਰੀਕੇ ਨੂੰ ਜਾਏਗਾ ਤੇ ਇਹ ਠੀਕ ਰਹੇਗਾ ਤੇਰੇ ਵਾਸਤੇ।
ਹੂੰ ਹੂੰ ਹੂੰ
ਉਹ ਸਾਡਾ ਫਰਜ਼ ਬਣਦਾ, ਨਾ ਕਿ ਆਪਾਂ ਜਾ ਕੇ ਦੱਸੀਏ ਉਹਨੂੰ ਵੀ ਨਹੀਂ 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 ਜੀ ਇਹ ਤਾਂ ਬੰਦਾ ਤੁਹਾਡਾ ਬੜਾ ਠੀਕ ਆ, ਕੋਈ ਗੱਲ ਨਹੀਂ ਆ, ਕੋਸ਼ਿਸ਼ ਕਰੀਏ ਉਹਨੂੰ।
ਵੇਖੋ, ਜਿਹੜੇ ਬਹੁਤੇ ਸਮਾਜ ਸੇਵੀ ਆ ਨਾ ਇਦਾਂ ਦੇ, ਆਪਣੇ ਆਪ ਨੂੰ ਘੁਮਾਉਣ ਵਾਲੇ, ਜਿਹੜੇ ਜ਼ਿਆਦਾ ਕਹਿੰਦੇ ਆ ਵੀ ਅਸੀਂ ਬਹੁਤ ਜ਼ਿਆਦਾ ਸੇਵਾ ਕਰਦੇ ਆ, ਤੇ ਕਈ ਵਾਰੀ ਉਹ ਵੀ ਇਦਾਂ ਦੇ ਗਲਤ ਕੰਮ ਕਰ ਜਾਂਦੇ ਨੇ।
ਹੂੰ ਹੂੰ ਹੂੰ
ਹੁਣ ਥਾਣੇ 'ਚ ਬੰਦਾ ਇੱਕ ਚੋਰੀ ਵਾਸਤੇ ਫੜਿਆ ਗਿਆ, ਉਹ ਤੇ ਇਲਜ਼ਾਮ ਲੱਗਾ ਵੀ ਇਹਨੇ ਜੀ ਮੋਟਰਾਂ ਦੀਆਂ ਤਾਰਾਂ ਲਾਹੀਆਂ, ਇਹਨੇ ਕਿਸੇ ਦੇ ਪੈਪ ਖੋਲ ਲਏ।
ਹੂੰ ਹੂੰ ਹੂੰ
ਤੇ ਕਈ ਉਹੋ ਜਿਹੇ ਵੀ ਬੰਦੇ ਹੈਗੇ ਨੇ ਵੀ ਉਸ ਬੰਦੇ ਦਾ ਜਾ ਕੇ ਥਾਣੇ ਵਿੱਚ ਗਲਤ ਜਾ ਕੇ ਉਹ ਬੰਦੇ ਦਾ ਸਾਥ ਦਿੰਦੇ।
ਬਿਲਕੁਲ।
ਠੀਕ ਆ, ਸਮਾਜ ਇਹ ਤੇ ਨਹੀਂ ਇਜਾਜ਼ਤ ਦਿੰਦਾ ਵੀ ਤੁਸੀਂ ਗਲਤ ਬੰਦੇ ਦਾ ਜਾ ਕੇ ਸਾਥ ਦਿਓ।
ਹੂੰ ਜੀ।
ਤੁਹਾਡਾ ਫਰਜ਼ ਤੇ ਇਹ ਬਣਦਾ ਵੀ ਜੇ ਇਹ ਗਲਤ ਵਾ, ਪ੍ਰੂਵ ਹੋ ਜਾਂਦਾ ਬਈ ਇਹਦੀ ਜਿਹੜੀ ਸਜ਼ਾ ਬਣਦੀ ਦਿਓ, ਜਾਂ ਜਿਹੜੇ ਬੰਦੇ ਦਾ ਨੁਕਸਾਨ ਹੋਇਆ ਉਹਦਾ ਨੁਕਸਾਨ ਭਰਾਓ।
ਹੂੰ ਹੂੰ ਜੀ ਬਿਲਕੁਲ।
ਠੀਕ ਹੈ ਨਾ?
ਬਿਲਕੁਲ ਜੀ।
ਮਤਲਬ ਇਹ ਨਹੀਂ ਆ ਵੀ ਤੁਸੀਂ ਪਿੰਡ ਦੇ ਮੋਹਤਬਰ ਜੇ, ਜਾਂ ਤੁਹਾਨੂੰ ਕਿਸੇ ਨੇ ਥੋੜਾ ਬਹੁਤਾ ਸ਼ਹਿ ਦਿੱਤੀ ਹੈ ਵੀ ਹਾਂ ਬਈ ਇਹ ਭਲਾ ਮਾਨਸ ਬੰਦਾ ਵਾ, ਸਿਆਣਾ ਬੰਦਾ, ਇਹਨੂੰ ਨਾਲ ਲੈ ਜਿਓ ਥਾਣੇ ਜੇ ਕੋਈ ਕੰਮ ਹੋਊ ਤੇ, ਠੀਕ ਆ, ਜਾਂ ਤੁਹਾਨੂੰ ਮੈਂਬਰ ਪੰਚਾਇਤ ਜਾਂ ਕੋਈ ਏਦਾਂ ਪੰਚ ਬਣਾਤਾ, ਤੇ ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਗਲਤ ਬੰਦੇ ਦਾ ਹੀ ਸਾਥ ਦੇਈ ਜਾਓ।
ਹੂੰ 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 ਬਿਲਕੁਲ ਜੀ ਬਿਲਕੁਲ।
ਠੀਕ ਆ ਨਾ?
ਹੂੰ ਹੂੰ ਬਿਲਕੁਲ ਬਿਲਕੁਲ।
ਇਹ ਵੀ ਇੱਕ ਸਮਾਜ ਦਾ ਹਿੱਸਾ ਹੀ ਆ। ਇਹ ਚੀਜ਼ਾਂ ਨੂੰ, ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ 'ਚ ਰੱਖੋ, ਗਲਤ ਬੰਦਿਆਂ ਦਾ ਸਾਥ ਵੀ ਨਾ ਦਿਓ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਠੀਕ ਆ, ਜੇ ਕਿਸੇ ਭੈਣ ਭਰਾ ਦਾ ਰਿਸ਼ਤਾ ਹੁੰਦਾ ਵਾ, ਕਿਸੇ ਦੇ ਬੱਚੇ ਦੀ ਜ਼ਿੰਦਗੀ ਬਣਦੀ ਆ, ਕਿਸੇ ਦੀ ਜੌਬ ਲੱਗਦੀ ਆ, ਕੋਈ ਇਨਕੁਆਇਰੀ ਵਾਸਤੇ ਆਉਂਦਾ ਵਾ, ਤੇ ਉਹਨੂੰ ਤੁਸੀਂ ਇਹ ਤੇ ਕਲੀਅਰ ਪੁੱਛੋ ਵੀ ਆਇਆ ਕਿਹੜੇ ਕੰਮ ਆ।
ਹੂੰ ਜੀ ਹੂੰ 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 ਹੂੰ
ਜੇ ਤੁਹਾਨੂੰ ਉਹਨੇ ਰਸਤਾ ਪੁੱਛ ਲਿਆ ਜਾਂ ਉਹਦਾ ਘਰ ਦਾ ਰਾਹ ਪੁੱਛ ਲਿਆ ਵਾ, ਤੇ ਕੋਈ ਗਲਤੀ ਥੋੜਾ ਕਰ ਲਈ ਆ।
ਬਿਲਕੁਲ ਜੀ ਠੀਕ ਆ।
ਤੁਸੀਂ ਉਹਦੀਆਂ ਬੁਰਾਈਆਂ ਕੱਢ ਕੇ ਬਹਿ ਗਏ ਜੇ।
ਹੂੰ ਹੂੰ ਇਹ ਰਜਿੰਦਰ ਜੀ ਰਜਿੰਦਰ ਜੀ, ਇਹ ਪੰਜ ਸੱਤ ਬੰਦੇ ਹਰ ਪਿੰਡ ਦੇ ਵਿੱਚ, ਹਰ ਕਸਬੇ ਦੇ ਵਿੱਚ ਇਹ ਹੁੰਦੇ ਹੁੰਦੇ ਆ, ਜਿਨ੍ਹਾਂ ਦਾ ਕੰਮ ਹੀ ਇਹੋ ਹੀ ਆ ਵੀ ਹਾਂ ਵੀ ਬੁਰਿਆਈ ਕਰਨੀ, ਜਿਵੇਂ ਕਿ ਸਮਾਜ ਨੂੰ ਵੀ ਬੁਰਿਆਈ ਦੇਣੀ ਤੇ ਆਪਣੇ ਆਪ ਨੂੰ ਵੀ ਬੁਰਿਆਈ ਦੇਣੀ।
ਹੋ ਸਕਦਾ ਬੰਦਾ ਚੰਗਾ ਹੋਵੇ। ਬੁਰਾਈ ਕਰਨੀ,
ਲੋਕੀ ਦਿੰਦੇ ਨੇ ਉਹਨਾਂ ਨੂੰ ਵੀ ਵੇਖੋ ਜੀ ਇਹ ਪੰਜ ਸੱਤ ਬੰਦਿਆਂ ਦਾ ਪਿੰਡ ਦੇ ਵਿੱਚ ਨਾਮ ਆ, ਇਹਨਾਂ ਨੇ ਕੋਈ ਕਦੀ ਸਵਾਦ ਦਾ ਕੰਮ ਨਹੀਂ ਕੀਤਾ।
ਹੂੰ ਹੂੰ ਹੂੰ
ਠੀਕ ਆ, ਉਹਨਾਂ ਨੇ ਵੇਖੋ ਇਹ ਮਤਲਬ ਪਹਿਰਾਵੇ ਵੀ ਚੰਗੇ ਪਾਏ ਹੁੰਦੇ ਆ ਕਿ ਨਹੀਂ, ਜਿੱਦਾਂ ਸਿੱਖੀ ਵਾਲੇ ਲਾ ਲਓ ਜਾਂ ਕੋਈ ਧਾਰਮਿਕ ਲਾ ਲਓ, ਠੀਕ ਆ, ਤੇ ਪਰ ਉਹਦੇ ਅੰਦਰ ਜਿਹੜਾ ਚੋਰ ਲੁਕਿਆ ਪਿਆ ਉਹ ਸਾਫ਼ ਦਿਖਾਈ ਦਿੰਦਾ ਵੀ ਇਹ ਬੰਦਾ ਯਾਰ ਸਮਾਜ ਸੇਵਕ ਤੋਂ ਉੱਪਰੋਂ ਤਾਂ ਲੱਗਦਾ, ਪਰ ਅੰਦਰੋਂ ਇਹਦੇ ਮਨ ਦੇ ਵਿੱਚ ਇਹ ਜ਼ਰੂਰ ਚੋਰ ਆ।
ਹੂੰ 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 ਉਹ ਵੇਖੋ ਜੀ, ਜਦੋਂ ਦੋ ਚਾਰ ਵਾਰੀ ਕਿਸੇ ਦੇ ਨਾਲ ਵਿਚਰਨਾ, ਪਤਾ ਤਾਂ ਲੱਗ ਹੀ ਜਾਂਦਾ।
ਜੀ ਬਿਲਕੁਲ ਜੀ।
ਠੀਕ ਆ ਨਾ?
ਹੂੰ
ਇਸ ਕਰਕੇ ਵੇਖੋ, ਜਿੱਦਾਂ ਦੇ ਤੁਸੀਂ ਬਾਹਰੋਂ ਦਿਖਦੇ ਜੇ ਨਾ, ਤੇ ਉਦਾਂ ਦੀ ਅੰਦਰੋਂ ਰਹੋ।
ਹੂੰ ਜੀ ਬਿਲਕੁਲ
ਠੀਕ ਆ ਨਾ? ਤੇ ਬਾਕੀ ਜਿਹੜਾ ਤੁਹਾਨੂੰ ਕੋਈ ਦਿਸਦਾ ਵਾ ਨਾ ਇਦਾਂ, ਇਹ ਆ ਹਰ ਬੰਦੇ ਦੇ ਗੈਸ ਨਾ ਆਪਣੇ ਕੋਲੋਂ ਲਾ ਲਿਆ ਕਰੋ ਵੀ ਇਹ ਬੰਦਾ ਗਲਤ ਆ।
ਜੀ। ਬਿਲਕੁਲ ਜੀ।
ਕੋਈ ਸਚਾਈ ਤੇ ਵੇਖ ਲਿਆ ਕਰੋ।
ਹੂੰ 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 ਹੂੰ
ਠੀਕ ਆ ਨਾ? ਜ਼ਰੂਰੀ ਨਹੀਂ ਆ ਵੀ ਹਰ ਬੰਦਾ ਗਲਤ ਹੋ ਗਿਆ।
ਬਿਲਕੁਲ ਜੀ ਬਿਲਕੁਲ। ਬਿਲਕੁਲ।
ਠੀਕ ਆ ਨਾ?
ਹੂੰ ਹੂੰ
ਤੇ ਬਾਕੀ ਜਿਹੜਾ ਗਲਤ ਹੋ ਵੀ ਗਿਆ, ਤੁਸੀਂ ਉਹਦੀ ਜਾ ਕੇ ਸਪੋਰਟ ਕਰ ਦੇਣੀ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ।
ਠੀਕ ਆ ਨਾ?
ਹੂੰ
ਫਿਰ ਤੁਸੀਂ ਉੱਥੇ ਜਾ ਕੇ ਗਲਤ ਹੋ ਜਾਂਦੇ ਆਪ, ਫਿਰ ਆਣ ਕੇ ਘਰ ਆਣ ਕੇ ਤੁਸੀਂ ਕਹਿਣਾ ਵੀ ਲੈ ਉਹ ਬੰਦੇ ਨੂੰ ਮੈਂ ਛਡਾ ਕੇ ਲਿਆ ਬਾਈ, ਤੇ ਤੂੰ ਕਿੱਡਾ ਕੁ ਤੀਰ ਮਾਰਤਾ।
ਹੂੰ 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 ਠੀਕ ਆ।
ਬੰਦਾ ਤੇ ਉਹ ਗਲਤ ਸੀਗਾ, ਤਾਂ ਹੀ ਕਿਸੇ ਨੇ ਫੜਾਇਆ ਉਹਨੂੰ, ਤਾਂ ਹੀ ਕਿਸੇ ਨੇ ਸ਼ਿਕਾਇਤ ਕੀਤੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ
ਤੇ ਫਿਰ ਤੁਸੀਂ ਕਿਹੜੀ ਨੇਕੀ ਕਰਤੀ ਯਾਰ?
ਬਿਲਕੁਲ ਬਿਲਕੁਲ
ਉਹਨੂੰ ਸ਼ਹਿ ਹੀ ਦਿੱਤੀ ਆ ਵੀ ਮੁੜ ਕੇ ਫੇਰ ਚੋਰੀਆਂ ਕਰ।
ਬਿਲਕੁਲ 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 ਠੀਕ ਹੈ ਜੀ।
ਠੀਕ ਆ ਨਾ?
ਹੂੰ
ਤੇ ਇਸ ਕਰਕੇ ਮਹਾਰਾਜ ਜੀ, ਜਿਹੜੇ ਵਾਤਾਵਰਨ 'ਚ ਅਸੀਂ ਰਹਿੰਦੇ ਆ, ਜਿਹੜੇ ਲੋਕਾਂ 'ਚ ਰਹਿੰਦੇ ਆ, ਉਹ ਸਾਡੇ ਲੋਕ ਨੇ।
ਹੂੰ ਹੂੰ
ਠੀਕ ਆ ਨਾ? ਉਹਨਾਂ ਦੇ ਨਾਲ ਰਲ ਮਿਲ ਕੇ ਰਹੋ, ਉਹਨਾਂ ਦੀ ਵੀ ਇੱਜ਼ਤ ਆ।
ਹੂੰ ਹੂੰ ਹੂੰ
ਠੀਕ ਆ ਨਾ? ਉਹਨਾਂ ਦਾ ਨੁਕਸਾਨ ਨਾ ਕਰਾਓ।
ਬਿਲਕੁਲ ਰਜਿੰਦਰ ਜੀ, ਵੇਖੋ ਜਿੱਦਾਂ ਛਡਾ ਕੇ ਚਲੋ ਉਹਨਾਂ ਨੂੰ ਲੈ ਆਂਦਾ, ਠੀਕ ਆ, ਚਲੋ ਮ- ਚੰਗੀ ਗੱਲ ਆ, ਤੁਸੀਂ ਛਡਾ ਕੇ ਵੀ ਲੈ ਆਂਦਾ, ਠੀਕ ਆ।
ਹੂੰ ਹੂੰ
ਪਰ ਉਹਦੇ ਵਿੱਚ ਆਪਣੀ ਕੋਸ਼ਿਸ਼ ਇਹ ਹੋਣੀ ਚਾਹੀਦੀ ਆ ਵੀ ਹਾਂ ਵੀ ਕਾਕਾ, ਮੈਂ ਤੈਨੂੰ ਇੱਕ ਵਾਰ ਛਡਾ ਕੇ ਲੈ ਆਂਦਾ ਜਾਂ ਮੈਂ ਤੈਨੂੰ ਦੋ ਵਾਰ ਛਡਾ ਕੇ ਲੈ ਆਂਦਾ, ਪਰ ਹੁਣ ਜੇ ਤੂੰ ਗਲਤੀ ਕੀਤੀ ਫਿਰ ਆਪਾਂ ਤੇਰੇ ਪਿੱਛੇ ਨਹੀਂ ਆਵਾਂਗੇ।
ਗਾਂਹ ਗਲਤੀ ਨਾ ਹੂੰ। ਬਿਲਕੁਲ।
ਠੀਕ ਆ।
ਹੂੰ
ਪਰ ਜੇ ਆਪਾਂ ਨੂੰ ਉਤਸ਼ਾਹ ਦਿੰਦਾ ਵੀ ਨਹੀਂ ਵੀ ਅਸੀਂ ਤੇਰੇ ਪਿੱਛੇ ਆ, ਤੇਰੇ ਹੱਥ ਆ, ਤੈਨੂੰ ਘਬਰਾਉਣ ਦੀ ਲੋੜ ਕੋਈ ਨਹੀਂ ਆ, ਉਹ ਬੰਦੇ ਤੇ ਇਹ ਉਲਟਾ, ਉਹ ਬੰਦਾ ਕੌਣ ਹੈਗਾ ਜਿਹੜਾ ਤੇਰੇ ਉਹ ਤੇਰੇ ਬੰਦਾ ਉਲਟ ਗਿਆ, ਅਸੀਂ ਤੇਰੇ ਹੱਕ 'ਚ ਆ।
ਕੋਈ ਗੱਲ ਹੀ ਨਹੀਂ। ਹੂੰ। ਹੂੰ। ਹੂੰ ਹਾਂ।
ਜਦੋਂ ਕਿ ਇਹ ਉਹਦੇ ਬੰਦੇ ਦੇ ਉਲਟ ਹੋਇਆ, ਉਹ ਬੰਦਾ ਉਹਦੇ ਹੱਕ 'ਚ ਹੈ ਵੀ ਨਹੀਂ ਇਹ ਕਿਸੇ ਤਰੀਕੇ ਨਾਲ ਸੁਧਰ ਜੇ, ਜਾਂ ਪੰਚਾਇਤ ਲਾ ਲਓ ਜਾਂ ਪਿੰਡ ਦਾ ਕੋਈ ਮੋਹਤਬਰ ਬੰਦਾ ਲਾ ਲਓ ਵੀ ਹਾਂ ਵੀ ਤੂੰ ਇਹ ਕੰਮ ਗਲਤ ਕੀਤਾ, ਤੈਨੂੰ ਇਹ ਸਜ਼ਾ ਮਿਲਣੀ ਚਾਹੀਦੀ ਹੈ।
ਹੂੰ। ਹੂੰ
ਗਾਂਹ ਤੋਂ ਉਹ ਬੰਦਾ ਜਿਹੜਾ ਉਹ ਗਲਤ ਕੰਮ ਨਾ ਕਰੇ।
ਹੂੰ
ਠੀਕ ਆ। ਉਹ ਮਤਲਬ ਹਰ ਬੰਦੇ ਦਾ ਫਰਜ਼ ਬਣਦਾ ਕਿ ਇਹ ਬੰਦੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇ ਵੀ ਨਹੀਂ ਕਾਕਾ, ਇਹ ਰਸਤਾ ਜਿਹੜਾ ਹੈ, ਇਹ ਨਰਕ ਨੂੰ ਜਾ ਰਿਹਾ, ਜਾਂ ਇਹ ਰਸਤਾ ਜਿਹੜਾ ਇਹ ਬਹੁਤ ਮਾੜਾ, ਕੰਡੇ ਆ ਅਗਲੇ ਪਾਸੇ ਜਾਂ ਅਗਲੇ ਪਾਸੇ ਖੂਹ ਆ ਜਿਹਦੇ ਵਿੱਚ ਡਿੱਗ ਜਾਏਗਾ।
ਹੂੰ। ਹੂੰ।
ਨਹੀਂ, ਤੂੰ ਸਾਫ਼ ਰਸਤੇ ਤੇ ਚੱਲ ਜਿਹਦੇ ਤੇ ਤੈਨੂੰ ਸਮਾਜ ਵੀ ਚੰਗਾ ਸਮਝੇ ਤੇ ਸਮਾਜ ਤੈਨੂੰ ਬੁਰਾਈ ਵੀ ਨਾ ਦੇਵੇ ਤੇ ਤੇਰੀ ਅਗਾੜੀ ਆਉਣ ਵਾਲੀ ਜ਼ਿੰਦਗੀ ਜਿਹੜੀ ਉਹ ਵੀ ਬਣ ਜਾਵੇ।
ਹੂੰ। ਬਿਲਕੁਲ। ਹੂੰ ਸਮਾਜ ਤੇ ਵੇਖੋ ਡਾਕਟਰ ਸਾਹਿਬ ਇਦਾਂ ਹੀ ਸੁਧਰਨਾ ਜੇ ਅਸੀਂ ਚੰਗੀਆਂ ਗੱਲਾਂ ਕਰਾਂਗੇ ਜਾਂ ਕਿਸੇ ਚੰਗੇ ਬੰਦੇ ਦਾ ਸਾਥ ਦੇਵਾਂਗੇ, ਤੇ ਫੇਰ ਹੀ ਸਮਾਜ ਸਾਡਾ ਸਹੀ ਹੋਣਾ।
ਜੀ। ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ।
ਫੇਰ ਹੀ ਅਸੀਂ ਜਿਹੜਾ ਤੁਸੀਂ ਸਮਾਜ ਦੀ ਗੱਲ ਕਰਦੇ ਜੇ, ਤੇ ਫੇਰ ਹੀ ਉਹਦੇ ਵਿੱਚ ਵਿਚਰਿਆ ਜਾਣਾ।
ਹੂੰ। ਜੀ ਜੀ।
ਤੇ ਜੇ ਅਸੀਂ ਇਦਾਂ ਗਲਤ ਬੰਦਿਆਂ ਦਾ ਸਾਥ ਦੇ ਕੇ ਜਾਂ ਗਲਤ ਗੱਲਾਂ ਕਰਕੇ, ਤੇ ਫਿਰ ਮੈਨੂੰ ਦੱਸੋ ਵੀ ਕਿਹੜੇ ਸਮਾਜ ਰਹਿ ਗਿਆ?
ਹੂੰ ਹੂੰ ਹਾਂ ਬਿਲਕੁਲ ਜੀ।
ਠੀਕ ਆ ਨਾ?
ਹੂੰ ਹੂੰ।
ਤੇ ਉਹ ਫਿਰ ਆਪੇ ਹੀ ਸਾਡਾ ਸਮਾਜ ਵੀ ਗੰਦਾ ਹੋ ਜਾਣਾ।
ਬਿਲਕੁਲ ਬਿਲਕੁਲ ਠੀਕ ਹੈ ਜੀ, ਬਿਲਕੁਲ।
ਠੀਕ ਆ ਨਾ? ਤੇ ਇਦਾਂ ਹੀ ਸਾਡੇ ਬੱਚਿਆਂ ਨੇ ਸਿੱਖਿਆ ਲੈਣੀ ਅੱਗੇ।
ਹੂੰ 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 ਠੀਕ ਹੈ ਜੀ।
ਉਹਨਾਂ ਨੂੰ ਤੇ ਸਕੂਲ ਵਾਲੇ ਵੈਸੇ ਨਹੀਂ ਦਿੰਦੇ।
ਬਿਲਕੁਲ ਜੀ, ਬਿਲਕੁਲ ਠੀਕ ਹੈ।
ਠੀਕ ਆ ਨਾ?
ਹੂੰ ਹੂੰ ਹੂੰ
ਉਹਨਾਂ ਦਾ ਕੋਈ ਮਤਲਬ ਨਹੀਂ ਵੀ ਸਾਡਾ ਚਾਚਾ ਲਾਗੋਂ ਲੰਘ ਗਿਆ ਤੇ ਸਾਡਾ ਕੀ ਲੱਗ ਗਿਆ, ਕੋਈ ਰਿਸ਼ਤੇਦਾਰ ਲੰਘ ਗਿਆ, ਉਹਨਾਂ ਆਖਣਾ ਮੈਂ ਤਾਂ ਵੇਖਿਆ ਨਹੀਂ।
ਹੂੰ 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 ਹੂੰ,
ਠੀਕ ਹੈ ਨਾ? ਕਿਉਂਕਿ ਸਕੂਲਾਂ ਦੇ ਵਿੱਚ ਵੀ ਸਿੱਖਿਆ ਹੀ ਉਹ ਦਿੱਤੀ ਜਾਣੀ ਆ।
ਬਿਲਕੁਲ ਬਿਲਕੁਲ।
ਉਹਨਾਂ ਨੂੰ ਇਹ ਆ ਵੀ ਜਿਹੜਾ ਕਿਤਾਬ 'ਚ ਲਿਖਿਆ ਉਹ ਪੜ੍ਹਨਾ, ਜੇ ਦੂਜਾ ਕੁਝ ਮਤਲਬ ਨਹੀਂ।
ਦੇਖੋ ਜੀ, ਇਹ ਮਾਂ ਪਿਓ ਹੀ ਸਿਖਾਉਂਦਾ ਸਾਰਾ ਕੁਝ।
ਕਿਉਂਕਿ ਉਹਨਾਂ ਫੀਸਾਂ ਲੈਣੀਆਂ ਮੋਟੀਆਂ ਜੀ, ਉਹਨਾਂ ਨੂੰ ਕੋਈ ਮਤਲਬ ਨਹੀਂ।
ਬਿਲਕੁਲ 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 ਜੀ, ਬਿਲਕੁਲ ਜੀ। ਜਿੱਦਾਂ ਰਜਿੰਦਰ ਜੀ ਤੁਸੀਂ ਪਹਿਲਾਂ ਹੀ ਦੱਸਿਆ ਵੀ ਆਪਾਂ ਵੇਖੋ ਜੀ, ਮੇਰਾ ਤੁਸੀਂ ਜਿਹੜੀ ਜਿਹੜੀ ਥੜੀ ਬਣ ਗਈ ਆ ਜਾਂ ਮੇਰੇ ਅਹ ਜਿਹੜੀ ਨੁੱਕਰ ਆ ਉਹ ਮੇਰੀ ਸਿੱਧੀ ਕਰ ਦਿਓ ਕਿਸੇ ਤਰੀਕੇ ਦੇ ਨਾਲ, ਠੀਕ ਆ, ਤੇ ਉਹ ਫਿਰ ਬੱਚਾ ਵੀ ਸਾਰਾ ਕੁਝ ਦੇਖ ਰਿਹਾ ਹੁੰਦਾ ਕਿ ਨਹੀਂ, ਤੇ ਉਹਨੇ ਕੱਲ ਨੂੰ ਵੀ ਫਿਰ ਉਸੇ ਤਰੀਕੇ ਦੇ ਨਾਲ ਹੀ ਚੱਲਣਾ ਵੀ ਜਿੱਦਾਂ ਮੇਰਾ ਮਾਂ ਪਿਓ ਮਾਂ ਬਾਪ ਕਰ ਰਿਹਾ ਤੇ ਮੈਂ ਵੀ ਇਸੇ ਤਰੀਕੇ ਨਾਲ ਇਸ ਤਰੀਕੇ ਨੂੰ ਅਪਣਾਉਣਾ ਤੇ ਚੰਗੀ ਗੱਲ ਆ।
ਹਾਂਜੀ ਹਾਂਜੀ। ਹੂੰ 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 ਹੂੰ
ਜਦੋਂ ਕੋਈ ਸਮਾਜ ਸੇਵਕ ਜੇ ਬਣਨਾ ਤੇ ਜਾਂ ਉਹਦੇ ਸਮਾਜ ਦੀ ਸੇਵਾ ਕਰਨੀ ਆ, ਤੇ ਉਹ ਪਿੰਡ ਦੇ ਵਿੱਚ ਬਹਿ ਕੇ ਰਹਿ ਕੇ, ਜਿੱਦਾਂ ਕਈ ਬਜ਼ੁਰਗ ਹੁੰਦੇ ਨੇ, ਠੀਕ ਆ, ਉਹਨਾਂ ਨੂੰ ਦਵਾਈ ਲੈ ਦਿੱਤੀ, ਜਾਂ ਛੋਟੇ ਬੱਚੇ ਕਈ ਗਰੀਬ ਘਰਾਂ ਦੇ ਹੁੰਦੇ ਆ, ਠੀਕ ਆ, ਉਹਨਾਂ ਨੂੰ ਕਾਪੀਆਂ ਕਿਤਾਬਾਂ ਵਗੈਰਾ ਲੈ ਕੇ ਦੇ ਦਿੱਤੀਆਂ, ਜਾਂ ਅਹ, ਜਿਹੜੇ ਅਹ, ਅਹ, ਸਰਕਾਰੀ ਸਕੂਲ ਵਿੱਚ ਪੜ੍ਹਦੇ ਆ ਉਹਨਾਂ ਨੂੰ ਵਰਦੀਆਂ ਸਵਾ ਕੇ ਦੇ ਦਿੱਤੀਆਂ।
ਹੂੰ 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 ਹੂੰ
ਇਹ ਆਪਣੇ ਬੜੇ ਫਰਜ਼ ਨੇ ਕਈ ਜਿਹੜੇ ਹੈਗੇ ਨੇ, ਮਤਲਬ ਸਾਨੂੰ ਇਹ ਜਿਹੜੇ ਕਰਨ ਵਾਲੇ ਨੇ।
ਹੂੰ
ਅਸ- ਹਾਂ, ਸਾਡਾ ਧਿਆਨ ਇਸ ਪਾਸੇ ਨਹੀਂ ਹੈਗਾ, ਕੋਈ ਬੰਦਾ ਇਹ ਇਸ ਪਾਸੇ ਧਿਆਨ ਨਹੀਂ ਦਿੰਦਾ ਵੀ ਨਹੀਂ ਯਾਰ ਅਸੀਂ ਇਹ ਸਮਾਜ ਦੇ ਵਿੱਚ ਰਹਿ ਕੇ ਇਹ ਜਿਹੜਾ ਫਰਜ਼ ਹੈ ਮਾੜਾ ਜਿਹਾ ਨਿਭਾਉਣ ਦੀ ਕੋਸ਼ਿਸ਼ ਕਰੀਏ।
ਬਿਲਕੁਲ। ਨਾ ਨਾ। ਹੂੰ ਹੂੰ।
ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਨਹੀਂ ਯਾਰ, ਮੈਂ ਅਗਲੇ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਨੀ ਆ, ਉਹ ਬੰਦਾ ਮੈਂ ਆਪਣੇ ਤੋਂ ਉੱਪਰ ਨਹੀਂ ਉੱਠਣ ਦੇਣਾ।
ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦੱਸਾਂ ਜੀ, ਵੇਖੋ ਪਿੰਡ ਦੇ ਬਾਹਰ ਵਰਕ ਨਾਲਾ ਨਿਕਲਦਾ ਜਿਹਦੇ ਵਿੱਚ ਸਾਰੇ ਪਿੰਡ ਦਾ ਪਾਣੀ ਜਾ ਰਿਹਾ ਛੱਪੜ ਨੂੰ।
ਜੀ ਜੀ ਜੀ
ਕਿੰਨੇ ਘਰ ਪੈਂਦੇ ਉਹ ਨਾਲੇ ਦੇ ਨਾਲ ਨਾਲ।
ਬਿਲਕੁਲ ਬਿਲਕੁਲ।
ਫਰਜ਼ ਤੇ ਸਾਰਿਆਂ ਦਾ ਬਣਦਾ ਵੀ ਸਾਡੇ ਘਰੋਂ ਜਿਹੜਾ ਕੋਈ ਪੇਪਰ ਜਾਂ ਕੋਈ ਪਲਾਸਟਿਕ ਆ, ਉਹ ਅਸੀਂ ਬਾਹਰ ਨਾਲੇ 'ਚ ਨਾ ਸੁੱਟੀਏ, ਠੀਕ ਆ ਨਾ?
ਜੀ ਹੂੰ ਹੂੰ, ਬਿਲਕੁਲ ਬਿਲਕੁਲ।
ਉਹਨੂੰ ਕਿਸੇ ਡਸਟਬਿਨ 'ਚ ਪਾਈਏ ਜਾਂ ਕਿਤੇ ਉਹਨੂੰ ਸਾੜ ਦਈਏ, ਠੀਕ ਆ ਨਾ?
ਹੂੰ ਹੂੰ ਹੂੰ
ਤੇ ਜਾਂ ਕਿਸੇ ਕੂੜੇ ਦੇ ਵਿੱਚ ਸੁੱਟੀਏ।
ਜੀ ਜੀ
ਅਸੀਂ ਚੁੱਕਣਾ ਤੇ ਨਾਲੀ 'ਚ।
ਹੂੰ
ਜਦੋਂ ਸਾਡੇ ਬੱਚਿਆਂ ਨੇ ਉਹ ਕੁਰਕੁਰੇ ਖਾਧੇ, ਪੈਕਟ ਹੋਰ ਕੋਈ ਚਾਕਲੇਟ ਵਗੈਰਾ ਖਾਧੀਆਂ, ਬਿਸਕੁਟ ਖਾਧੇ, ਚੱਲ ਵਿੱਚ।
ਹੂੰ ਹੂੰ
ਫੌਜੀ ਸਾਹਿਬ ਹੋਣੀ ਉੱਥੇ ਸਾਡੇ ਪਿੰਡ ਸੇਵਾ ਕਰਦੇ ਆ।
ਹੂੰ ਹੂੰ ਜੀ ਜੀ
ਉਹਨਾਂ ਨੇ ਸਪੈਸ਼ਲ ਇੱਕ ਨਾ ਤੰਗਲੀ ਟਾਈਪ ਦਾ ਬਣਾਇਆ ਵਾ, ਉਹ ਕੱਢਦੇ ਆ।
ਹੂੰ ਹੂੰ ਬਿਲਕੁਲ।
ਮੈਂ ਤਕਰੀਬਨ ਹੀ ਉਹਨਾਂ ਨੂੰ ਵੇਂਹਦਾ ਰਹਿਣਾ, ਤੇ ਇੱਕ ਦੋ ਹੋਰ ਬੰਦੇ ਜਿਹੜੇ ਆਪਣੇ ਸੇਵਾ ਕਰਦੇ ਏਦਾਂ, ਠੀਕ ਆ।
ਜੀ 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 ਜੀ
ਤੇ ਜਿਹੜੇ ਲਾਗੋਂ ਦੀ ਲੰਘਦੇ ਆ, ਉਹ ਲਾਗੋਂ ਕਹਿੰਦੇ ਲੈ ਉਹ ਫੌਜੀ ਸਾਹਿਬ ਨੂੰ ਕਿਹੜਾ ਕੋਈ ਕੰਮ ਆ,
ਹੂੰ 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 ਹੂੰ
ਉਹ ਯਾਰ ਜੇ ਉਹ ਸਾਫ਼ ਕਰਨ ਡਿਆ ਉਹਨੂੰ ਕਰ ਹੀ ਲੈਣ ਦੋ, ਤੁਹਾਨੂੰ ਤੇ ਵੈਸੇ ਹੀ ਅਕਲ ਨਹੀਂ ਕਿ ਵੀ ਤੁਸੀਂ ਤੇ ਨਾਲੀ 'ਚ ਸੁੱਟੀ ਜਾਂਦੇ ਜੇ।
ਕਰ ਹੀ ਲੈ, ਬਿਲਕੁਲ ਬਿਲਕੁਲ ਬਿਲਕੁਲ।
ਫਰਜ਼ ਤੇ ਤੁਹਾਡਾ ਵੀ ਬਣਦਾ ਵਾ ਵੀ ਇਹ ਚੀਜ਼ਾਂ ਅਸੀਂ ਉਹਦੇ ਵਿੱਚ ਨਾ ਸੁੱਟੀਏ, ਜੇ ਨਹੀਂ ਸਾਫ਼ ਨਹੀਂ ਕਰਨਾ ਤੇ ਵਿੱਚ ਤਾਂ ਨਾ ਨਾ ਸੁੱਟੋ, ਹੋਰ ਜਿਹੜਾ ਕੋਈ ਸੁੱਟਦਾ ਉਹਨੂੰ ਰੋਕੋ, ਠੀਕ ਹੈ ਨਾ?
ਹੂੰ ਹੂੰ ਨਾ ਹੂੰ ਜੀ ਜੀ ਹੂੰ
ਤੇ ਅਸੀਂ ਇਹ ਚੀਜ਼ਾਂ ਕਰਨ ਵੀ ਨਹੀਂ ਦਿੰਦੇ ਕਿਸੇ ਨੂੰ, ਠੀਕ ਹੈ ਨਾ?
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਸਾਡੀ ਸੋਚ ਉਦਾਂ ਦੀ ਹੋ ਗਈ ਆ।
ਬਿਲਕੁਲ ਜੀ ਬਿਲਕੁਲ।
ਜੇ ਕੋਈ ਕੰਮ ਚੰਗਾ ਕਰਨ ਡਿਆ ਉਹਨੂੰ ਕਰਨ ਵੀ ਨਹੀਂ ਦੇਣਾ, ਠੀਕ ਹੈ ਨਾ?
ਹੂੰ ਜੀ ਜੀ ਹੂੰ ਹੂੰ
ਇਸ ਕਰਕੇ ਮਿਹਰਬਾਨੀ ਕਰਕੇ ਜੇ ਤੁਸੀਂ ਕਰਨ ਜੋਗੇ ਨਹੀਂ ਤੇ ਕਮ ਸੇ ਕਮ ਜਿਹੜਾ ਕਰਦਾ ਉਹਨੂੰ ਤਾਂ ਕਰਨ ਦਿਓ, ਠੀਕ ਹੈ ਨਾ?
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਗਲਤ ਪਾਸੇ ਧਿਆਨ ਦੇਣਾ ਵਾ, ਚੰਗੇ ਪਾਸੇ ਤੇ ਮਤਲਬ ਹੀ ਨਹੀਂ।
ਹੂੰ ਬਿਲਕੁਲ ਜੀ, ਠੀਕ ਆ। ਇਹ ਹਰ ਬੰਦਾ ਕੋਸ਼ਿਸ਼ ਕਰਦਾ ਵੀ ਯਾਰ ਮੈਂ ਨੈਗੇਟਿਵ ਹੀ ਸੋਚਾਂ, ਮੈਂ ਨੈਗੇਟਿਵ ਹੀ ਕਰਾਂ, ਠੀਕ ਆ।
ਹੂੰ ਹੂੰ
ਪੋਜ਼ਿਟਿਵ ਕਰੇ, ਜੇ ਜੇ ਪੋਜ਼ਿਟਿਵ ਕਰਦੇ ਨਾ ਤੇ ਫਿਰ ਬਹੁਤ ਜ਼ਿਆਦਾ ਸੁਧਾਰ ਹੋ ਜੇ, ਠੀਕ ਆ।
ਹਾਂਜੀ।
ਹਰ ਪਿੰਡ ਵਿੱਚ ਹੋ ਜੇ, ਹਰ ਸ਼ਹਿਰ ਵਿੱਚ ਹੋ ਜੇ, ਹਰ ਕਸਬੇ ਦੇ ਵਿੱਚ ਹੋ ਜੇ।
ਹੂੰ ਹੂੰ ਹੂੰ
ਦੇਖੋ ਇਹ ਹੁਣ ਇਕੱਲਾ ਪੰਚਾਇਤ ਦਾ ਕੰਮ ਹੀ ਨਹੀਂ ਹੈਗਾ ਵੀ ਜਾਂ ਵੀ ਜਾਂ ਕਮੇਟੀ ਘਰਾਂ ਦਾ ਕੰਮ ਆ ਵੀ ਨਹੀਂ ਯਾਰ ਵੀ ਇਹੋ ਸੇਵਾ ਕਰਨਗੇ।
ਹੂੰ
ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੇ ਸਮਾਜ ਨੂੰ ਸੁਧਾਰਨਾ ਤੇ ਫਿਰ ਸਾਰਿਆਂ ਨਾਲ ਰਲ ਮਿਲ ਕੇ ਤੇ ਫਿਰ ਸੁਧਾਰਨਾ ਬਣਦਾ, ਠੀਕ ਆ।
ਬਿਲਕੁਲ ਬਿਲਕੁਲ।
ਤੇ ਜੇ ਕਵੇ ਵੀ ਨਹੀਂ ਆਪਾਂ ਸਾਰੇ ਕੱਲ ਪੰਚਾਇਤ ਸੁੱਟੀ ਆ ਜਾਂ ਉਹ ਇੱਕ ਹੀ ਪਿੰਡ ਦਾ ਬੰਦਾ ਮੋਹਤਬਾਰ ਆ ਵੀ ਉਹ ਕਰਨ ਡਿਆ ਯਾਰ ਕੋਈ ਗੱਲ ਨੀ, ਇਹਨੂੰ ਕਰ ਲੈਂਦੇ, ਉਹਦਾ ਇਕੱਲੇ ਦਾ ਕੋਈ ਫਰਜ਼ ਨਹੀਂ ਗਾ ਬਣਦਾ, ਸਾਡੇ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਆ ਨਾ ਉਹ ਸਮਾਜ ਦੀ ਸੇਵਾ ਕਿਸ ਤਰੀਕੇ ਦੇ ਨਾਲ ਕਰੀਏ।
ਆਹ ਉਹ ਕਰ ਹੀ ਦਿੰਦਾ ਜੀ। ਹੂੰ ਬਿਲਕੁਲ।
ਚਲੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਕਿਸੇ ਬਿਰਧ ਬੰਦਾ ਉਹਦੀ ਸੇਵਾ ਕਰ ਦਿਓ, ਉਹਨੂੰ ਦਵਾਈ ਲੈ ਦਿਓ।
ਹੂੰ
ਹਾਂ, ਤੁਸੀਂ ਜਾਓ ਸਕੂਲ ਦੇ ਵਿੱਚ, ਉੱਥੇ ਜਾ ਕੇ ਟੀਚਰਾਂ ਦਾ ਪਤਾ ਕਰੋ ਵੀ ਵਾਕਿਆ ਜਿਹੜੇ ਟੀਚਰ ਆ ਉਹ ਸਾਡੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਰਹੇ, ਪੜ੍ਹਾ ਰਹੇ ਨੇ।
ਬਿਲਕੁਲ।
ਹਸਪੀਟਲ ਦੇ ਵਿੱਚ ਜਾਓ, ਉੱਥੇ ਡਾਕਟਰ ਦਾ ਪਤਾ ਕਰੋ ਵੀ ਹਾਂ ਵੀ ਵਾਕਿਆ ਡਾਕਟਰ ਜਾਂ ਪੂਰਾ ਸਟਾਫ ਉਹ ਟਾਈਮ ਨਾਲ ਆਉਂਦਾ ਜਾਂ ਮਰੀਜ਼ਾਂ ਨੂੰ ਸਹੀ ਤਰੀਕੇ ਨਾਲ ਦੇਖਦੇ ਆ, ਜਾਂ ਇੱਥੇ ਜੋ ਸਰਕਾਰ ਦੱਸਦੀ ਆ ਵੀ ਆਪਾਂ ਆਹ ਸਹੂਲਤ ਦਿੱਤੀ ਆ ਉਹ ਦਿੱਤੀ ਆ।
ਹੂੰ ਹਾਂਜੀ ਹਾਂਜੀ। ਹੂੰ ਹੂੰ ਉਹ ਸਹੂਲਤਾਂ ਹੈਗੀਆਂ। ਹੂੰ
ਇਹ ਇਕੱਲਾ ਕੋਈ ਪੰਚਾਇਤ ਦਾ ਫਰਜ਼ ਨਹੀਂ ਬਣਦਾ, ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਠੀਕ ਆ।
ਹੂੰ ਹੂੰ
ਫੇਰ ਹੀ ਆਪਾਂ ਸਮਾਜ ਦੀ ਰਲ ਮਿਲ ਕੇ ਸੇਵਾ ਕਰ ਸਕਦੇ ਹਾਂ। ਤੇ ਸੋ ਮੈਂ ਇਹੋ ਹੀ ਦੱਸਣਾ ਚਾਹੁੰਦਾ ਆਪਣੇ ਚੈਨਲ ਦੇ ਮਾਧਿਅਮ ਰਾਹੀਂ।
ਬਿਲਕੁਲ ਬਿਲਕੁਲ।
ਵੀ ਵੇਖੋ ਵੀਰੋ, ਸਾਰੇ ਰਲ ਮਿਲ ਕੇ ਆਪਾਂ, ਠੀਕ ਆ, ਤੇ ਸਾਰੇ ਸਮਾਜ ਨੂੰ ਇਹੋ ਬੇਨਤੀ ਆ ਕਿ ਸਾਰੇ ਰਲ ਮਿਲ ਕੇ ਸਾਨੂੰ ਸੇਵਾ ਕਰਨੀ ਚਾਹੀਦੀ ਆ ਤੇ ਇਸ ਤਰੀਕੇ ਨਾਲ ਕਰਨੀ ਚਾਹੀਦੀ ਆ ਵੀ ਜਿਹੜੇ ਲੋਕੀ ਯਾਦ ਵੀ ਕਰਨ।
ਹੂੰ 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 ਬਿਲਕੁਲ। ਹਾਂਜੀ।
ਠੀਕ ਆ, ਦੁਨੀਆ ਚਲੋ ਵੇਖੋ ਇਹ ਆ ਆਉਣਾ ਜਾਣਾ ਬਣਿਆ ਦੁਨੀਆ ਦੇ ਉੱਤੇ, ਕੋਈ ਜਨਮ ਲੈ ਰਿਹਾ, ਕੋਈ ਜਾ ਰਿਹਾ ਇੱਥੋਂ, ਤੇ ਬੰਦੇ ਬਾਅਦ ਚ ਵੀ ਸਲਾਉਣ।
ਬਿਲਕੁਲ।
ਹੁਣ ਸਾਡੇ ਪਿੰਡ ਦੇ ਕਈ ਬੰਦੇ ਮੋਤਬਰ ਨੇ ਜਾਂ ਪੁਰਾਣੇ ਸਰਪੰਚ ਰਹੇ ਨੇ, ਠੀਕ ਆ, ਜਿੱਦਾਂ ਵੀ ਆਪਾਂ ਚਲੋ ਪਿਆਰਾ ਸਿੰਘ ਸਰਪੰਚ ਸੀ, ਉਹਨਾਂ ਦੀ ਉਦਾਹਰਨ ਦੇ ਲਓ, ਠੀਕ ਆ, ਉਹ ਵੇਖੋ ਉਹਨਾਂ ਨੇ ਪੱਚੀ ਤੀਹ ਸਾਲ ਲਗਾਤਾਰ ਮਤਲਬ ਸਰਪੰਚੀ ਕੀਤੀ।
ਬਿਲਕੁਲ। ਹਾਂਜੀ। ਹੂੰ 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 ਹੂੰ
ਕਿਉਂ ਕੀਤੀ? ਕਿਉਂਕਿ ਉਹਨਾਂ ਦਾ ਮਤਲਬ ਸਮਾਜ ਦੇ ਨਾਲ ਪੂਰੇ ਜੁੜੇ ਪਏ ਸੀ।
ਬਿਲਕੁਲ ਬਿਲਕੁਲ।
ਠੀਕ ਆ, ਉਹਨਾਂ ਨੇ ਪਿੰਡ ਦੇ ਵਿੱਚ ਇੱਕ ਚੀਜ਼ ਨਹੀਂ ਜਾਂ ਇੱਕ ਘਰ ਨੂੰ ਇਹ ਨਹੀਂ ਵੇਖਿਆ ਵੀ ਇਹ ਗਰੀਬ ਆ, ਇਹ ਨਹੀਂ ਦੇਖਿਆ ਇਹ ਅਮੀਰ ਆ, ਉਹਨਾਂ ਨੂੰ ਬਿਲਕੁਲ ਬਰਾਬਰ ਤੋਲਿਆ।
ਬਿਲਕੁਲ।
ਤੇ ਫਿਰ ਜਿਹੜੇ ਪਿੰਡ ਵਾਲੇ ਸੀਗੇ ਉਹ ਵੀ ਰਜਿੰਦਰ ਜੀ ਇਸ ਤਰ੍ਹਾਂ ਕਰਦੇ ਹੁੰਦੇ ਸੀ, ਉਹਨਾਂ ਨੇ ਕਹਿਣਾ ਵੇਖੋ ਜੀ ਉਹ ਸਾਡੇ ਘਰ ਸਰਪੰਚ ਸਾਹਿਬ ਆ ਗਏ ਆ, ਆਪਾਂ ਨੂੰ ਜੋ ਕਹਿ ਗਏ ਆਪਾਂ ਉਹ ਹੀ ਕਰਨਾ, ਤੇ ਲੋਕੀ ਮੰਨਦੇ ਵੀ।
ਹੂੰ ਹੂੰ ਬਿਲਕੁਲ ਮੰਨਦੇ ਵੀ ਜੀ। ਹੂੰ
ਉਹਨੂੰ ਆਂਦੇ ਆ ਵੀ ਵਾਕਿਆ ਉਹ ਬੰਦੇ ਨੇ ਸਮਾਜ ਸੇਵਾ ਕੀਤੀ ਆ, ਤੇ ਜਦੋਂ ਕਿ ਸਾਰਾ ਪਿੰਡ ਅਜੇ ਤੱਕ ਉਹਨਾਂ ਨੂੰ ਯਾਦ ਵੀ ਕਰਦਾ।
ਹੂੰ ਬਿਲਕੁਲ ਜੀ। ਹੂੰ
ਤੇ ਸਾਨੂੰ ਇਸ ਤਰੀਕੇ ਨਾਲ ਰਜਿੰਦਰ ਜੀ ਕੰਮ ਕਰਨੇ ਚਾਹੀਦੇ ਸਮਾਜ ਦੇ ਵਿੱਚ ਰਹਿ ਕੇ, ਵੀ ਜਿਹਦੇ ਨਾਲ ਸਾਨੂੰ ਸੇਧ ਮਿਲੇ ਤੇ ਅਗਾੜੀ ਆਉਣ ਵਾਲੇ ਬੱਚਿਆਂ ਨੂੰ ਵੀ ਸੇਧ ਮਿਲੇ।
ਬਿਲਕੁਲ। ਹੂੰ
ਠੀਕ ਆ, ਤਾਂ ਮੈਂ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਆਪਾਂ ਨੂੰ ਇਹ ਨਹੀਂ ਚਾਹੀਦਾ ਵੀ ਨੈਗੇਟਿਵ ਸੋਚਣਾ, ਸਾਨੂੰ ਪੋਜ਼ਿਟਿਵ ਸੋਚਣਾ ਚਾਹੀਦਾ ਪਿੰਡ ਦੇ ਪ੍ਰਤੀ।
ਹੂੰ ਬਿਲਕੁਲ।
ਫਿਰ ਆਪਣੇ ਜਿਹੜਾ ਜ਼ਿੰਮੇਵਾਰੀ ਬਣਦੀ ਹੈ ਉਹਨੂੰ ਚੰਗੀ ਤਰ੍ਹਾਂ ਨਿਭਾਉਣਾ ਚਾਹੀਦਾ।
ਨਿਭਾਈਏ। ਬਿਲਕੁਲ।
ਬਾਕੀ ਵੇਖੋ ਇਹ ਤੇ ਦੁਨੀਆ ਤੇ ਕੰਮ ਚੱਲਦੇ ਰਹਿੰਦੇ ਆ, ਠੀਕ ਆ, ਵੀ ਚਲੋ ਕੋਈ ਕਿਸੇ ਨੂੰ ਕੁਛ ਕਹਿਤਾ ਵੀ ਠੀਕ ਆ ਯਾਰ ਮੈਂ ਤੇ ਮੇਰੇ ਕਰਮਾਂ ਦੇ ਵਿੱਚ ਹੀ ਗਲਤ ਕੰਮ ਲਿਖਿਆ, ਮੈਂ ਤੇ ਇਹੋ ਕਰਨਾ, ਠੀਕ ਆ, ਇਹ ਨਹੀਂ ਗੱਲ ਹੈਗੀ।
ਹੂੰ ਹੂੰ
ਠੀਕ ਆ, ਸਭ ਪਰਮੇਸ਼ਰ ਨੂੰ ਮੰਨਣ ਵਾਲੇ ਆ, ਪਰਮਾਤਮਾ ਨੂੰ ਮੰਨਣ ਵਾਲੇ ਆ, ਉਹ ਗੁਰੂ ਨਾਨਕ ਦੇ ਘਰ ਦੇ ਵਿੱਚ ਸਾਰਿਆਂ ਨੇ ਜਾਣਾ, ਤੇ ਸਾਡੇ ਸਾਰਿਆਂ ਦੇ ਫਰਜ਼ ਇਹ ਬਣਦੇ ਆ ਕਿ ਸਾਰੇ ਰਲ ਮਿਲ ਕੇ ਜਿੰਨੇ ਆ ਉਹ ਸਾਰੇ ਹੀ ਆਪਾਂ ਸੇਵਾ ਕਰੀਏ, ਸਮਾਜ ਸੇਵਕ ਬਣੀਏ, ਜਿਹਦੇ ਨਾਲ ਤੇ ਲੋਕਾਂ ਨੂੰ ਉਤਸ਼ਾਹ ਵੀ ਮਿਲੇ ਤੇ ਬੱਚਿਆਂ ਨੂੰ ਵੀ ਉਤਸ਼ਾਹ ਮਿਲੇ ਵੀ ਵਾਕਿਆ ਯਾਰ ਸਾਡੇ ਜਿਹੜੇ ਬਜ਼ੁਰਗ ਸੀਗੇ ਉਹ ਏਦਾਂ ਕਰਕੇ ਮਤਲਬ ਪ੍ਰੇਮ ਪਿਆਰ ਦੇ ਨਾਲ ਰਹਿੰਦੇ ਰਹੇ ਆ, ਸਾਰੇ ਉਹ ਵਟਾਉਂਦੇ ਰਹੇ ਆ।
ਹੂੰ ਹਾਂਜੀ। ਬਿਲਕੁਲ। ਹੂੰ ਹੂੰ ਹੂੰ
ਠੀਕ ਹੈ।
ਸਾਡਾ ਵੀ ਦੱਸਣ ਦਾ ਫਰਜ਼ ਤੇ ਇਹੋ ਹੀ ਆ, ਅਸੀਂ ਕਿਸੇ ਨੂੰ ਵੇਖੋ ਬਾਹੋਂ ਫੜ ਕੇ ਤੇ ਕਿਸੇ ਨੂੰ ਕਹਿ ਨਹੀਂ ਸਕਦੇ, ਕਿਸੇ ਦੀ ਸੋਚ ਹੀ ਆ ਵੀ ਅਸੀਂ ਕਿਸੇ ਨੂੰ ਦੱਸ ਸਕਦੇ ਆ ਭਈ ਸਾਰੇ ਜਾਣੇ ਆਪਣਾ ਫਰਜ਼ ਪਛਾਣੋ, ਜਿਹੜੇ ਕੋਈ ਅਸੀਂ ਇਦਾਂ ਦੇ ਕੰਮ ਕਰ ਰਹੇ ਆ ਉਹਨਾਂ ਕੰਮਾਂ ਤੋਂ ਅਸੀਂ ਗੁਰੇਜ਼ ਕਰੀਏ ਤੇ ਬਾਕੀ ਜਿਹੜਾ ਕੋਈ ਕੰਮ ਸਹੀ ਕਰ ਰਿਹਾ ਵਾ ਉਹਦਾ ਸਾਥ ਦਈਏ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਠੀਕ ਆ ਨਾ? ਜ਼ਰੂਰੀ ਨਹੀਂ ਵੀ ਉਹ ਫੌਜੀ ਸਾਹਿਬ ਹੀ ਇਕੱਲੇ ਲੱਗੇ ਆ ਤੇ ਉਹੋ ਹੀ ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੂੰ ਕੋਈ ਤਨਖਾਹ ਤੇ ਦਿੰਦੀ ਨਹੀਂ ਗੌਰਮੈਂਟ ਵੀ ਤੁਸੀਂ ਨਾਲੀਆਂ ਸਾਫ਼ ਕਰਨੀਆਂ।
ਹੂੰ ਹੂੰ ਜੀ ਜੀ ਬਿਲਕੁਲ।
ਠੀਕ ਆ ਨਾ? ਹਰ ਬੰਦੇ ਦਾ ਫਰਜ਼ ਬਣਦਾ ਵਾ ਵੀ ਅਸੀਂ ਬਹੁਤਾ ਨਹੀਂ ਤੇ ਆਪਣਾ ਜਿਹੜਾ ਨਾ ਘਰ ਦਾ ਕੂੜਾ ਕਰਕਟ ਤਾਂ ਨਾ ਸੁੱਟੀਏ ਵਿੱਚ।
ਹੂੰ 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 ਠੀਕ ਆ, ਠੀਕ ਹੈ ਜੀ,
ਠੀਕ ਆ ਨਾ? ਤੇ ਜੇ ਕੋਈ ਸੁੱਟਦਾ ਵਾ ਤੇ ਉਹਨੂੰ ਰੋਕੋ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਠੀਕ ਆ ਨਾ? ਤੇ ਉਹਦੇ ਵਾਸਤੇ ਸਪੈਸ਼ਲ ਪੰਚਾਇਤ ਨੇ ਬਣਾਇਆ ਵਾ ਵੀ ਭਾਈ ਉੱਥੇ ਜੇ ਤੁਹਾਡੇ ਕੋਲ ਨਹੀਂ ਨਾ ਸਾੜਨ ਦਾ ਟਾਈਮ ਹੈਗਾ ਤੇ ਤੁਸੀਂ ਕੂੜਾ ਆਪਣਾ ਉੱਥੇ ਸੁੱਟ ਆਓ।
ਹੂੰ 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 ਹੂੰ
ਨਾ ਕਿ ਰੋਡ ਦੇ ਨਾਲ ਨਾਲ ਸੁੱਟੋ ਤੇ ਜਾਂ ਨਾਲੀਆਂ ਵਿੱਚ, ਠੀਕ ਹੈ ਨਾ?
ਹੂੰ ਹੂੰ
ਇਹਦੇ ਨਾਲ ਬਿਮਾਰੀਆਂ ਫੈਲਣੀਆਂ ਤੇ ਸਾਡਾ ਵਾਤਾਵਰਨ ਗੰਦਾ ਹੋਣਾ।
ਹੂੰ ਗੰਦਾ ਹੁੰਦਾ, ਠੀਕ ਹੈ ਬਿਲਕੁਲ।
ਠੀਕ ਹੈ ਨਾ? ਤੇ ਮੁੜ ਕੇ ਜਾ ਕੇ ਉਹ ਜਦੋਂ ਨਾਲੀਆਂ ਚੋਕ ਹੋ ਜਾਂਦੀਆਂ, ਫੇਰ ਅਸੀਂ ਪਹੁੰਚੇ ਟੰਗ ਲੈਨੇ ਆ ਤੇ ਫੇਰ ਆਖਣਾ ਪੰਚਾਇਤ ਨੇ ਨਾਲੀ ਨਹੀਂ ਬਣਾਈ ਕੋਈ, ਗਲੀ ਨਹੀਂ ਬਣਾਈ।
ਹੂੰ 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 ਬਿਲਕੁਲ ਬਿਲਕੁਲ।
ਪਾਣੀ ਕਿੱਥੋਂ ਨਿਕਲਣਾ ਜਦੋਂ ਤੁਸੀਂ ਜਾਮ ਹੀ ਕਰਤਾ ਸਾਰਾ ਕੁਝ?
ਬਿਲਕੁਲ, ਉਹਦੇ ਨਾਲ ਜੀ ਵੇਖੋ ਜਿੰਨੇ ਮੋਟਰਾਂ ਦਾ ਵੀ ਪਾਣੀ ਸਾਰਾ ਖਰਾਬ ਹੁੰਦਾ, ਠੀਕ ਆ, ਉਹਦੇ ਨਾਲ ਫਿਰ ਬਿਮਾਰੀਆਂ ਤੇ ਵਧਣੀਆਂ ਵਧਣੀਆਂ।
ਨਾ? ਹੂੰ ਬਿਲਕੁਲ।
ਤੇ ਉਹਦੇ ਨਾਲ ਫਿਰ ਸਾਡਾ ਨੁਕਸਾਨ ਹੋਊਗਾ, ਸਰੀਰ ਦਾ ਹੋਊਗਾ, ਦਵਾਈਆਂ ਵੀ ਖਾਣੀਆਂ ਪੈਣੀਆਂ।
ਬਿਲਕੁਲ।
ਔਰ ਬੱਚਿਆਂ ਦੇ ਵਿੱਚ ਵੀ ਜਾਂ- ਜਿਹੜੀ ਆ ਉਹ ਤੰਦਰੁਸਤੀ ਜਿਹੜੀ ਆ ਮਤਲਬ ਲਗਾਤਾਰ ਰਹਿ ਰਹੀ ਆ, ਉਹਦੇ ਵਿੱਚ ਵੀ ਗਿਰਾਵਟ ਆਊਗੀ ਵੀ ਨਹੀਂ ਵੀ ਹੈਗੇ ਨੀ ਬੱਚੇ ਬਿਮਾਰ ਰਹਿਣ।
ਹੂੰ
ਸੋ ਮੇਰਾ ਕਹਿਣ ਦਾ ਮਤਲਬ ਇਹੋ ਹੀ ਆ ਕਿ ਰਜਿੰਦਰ ਜੀ, ਸਾਡੀ ਬੇਨਤੀ ਆ ਦਰਸ਼ਕਾਂ ਨੂੰ ਕਿ ਸਾਰੇ ਜਣੇ ਰਲ ਮਿਲ ਕੇ ਆਪਾਂ ਸਮਾਜ ਦੀ ਸੇਵਾ ਕਰੀਏ, ਕਿਉਂਕਿ ਜਿਹਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਥੋੜਾ ਜਿਹਾ ਉਤਸ਼ਾਹ ਮਿਲੇ ਤੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਸਾਡੇ ਬਜ਼ੁਰਗ ਜਿਹੜੇ ਆ ਉਹ ਪਿੰਡ ਦੇ ਵਿੱਚ ਰਹਿ ਕੇ ਇਕੱਠੇ ਕਿੱਦਾਂ ਸੇਵਾ ਕਰਦੇ ਰਹੇ ਆ, ਕਿੱਦਾਂ ਉਹ ਮਤਲਬ ਇਕੱਠ ਦੇ ਨਾਲ ਆਪਣੇ ਚੱਲਦੇ ਰਹੇ ਆ।
ਹੂੰ ਹੂੰ ਬਿਲਕੁਲ। ਹਾਂਜੀ ਹੂੰ
ਸੋ ਇੰਨੀਆਂ ਇਹ, ਬੇਨਤੀਆਂ ਦੇ ਨਾਲ ਸਾਨੂੰ ਦਿਓ ਇਜਾਜ਼ਤ, ਅਗਲੀ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ।
ਸਤਿ ਸ਼੍ਰੀ ਅਕਾਲ ਜੀ।